ਲੈ ਮੈਂ ਕਹਿ ਕੇ ਆਉਣੀ ਆ, ਆਪਦੀ ਆਪ ਤਾਂ ਉਹ ਨਹੀਂ ਛੇੜਦੇ ਗੱਲ, ਆਪਦੀ ਆਪ ਕਾ ਛੇੜਦੇ ਉਹਨਾਂ ਤਾਂ ਐ ਵੀ ਸਾਨੂੰ ਮੌਜਾਂ ਨਾਲ ਸ- ਡੂਢ ਕਰੋੜ ਰੁਪਈਆ ਸਵਾ ਕਰੋੜ ਮਿਲ ਜੂਗਾ, ਮੌਜਾਂ ਨਾਲ ਪੰਡ ਬੰਨ ਲਾਂਗੇ। ਐ ਪੰਡ ਕਿਵੇਂ ਬੰਨਣ ਦੇ ਦਿਆਂਗੇ ਅਸੀਂ? ਸਾਡਾ ਖਾਤਾ ਸਾਂਝਾ ਪਿਆ ਬਾਪੂ ਹੋਰਿਆਂ ਦਾ। ਮੈਂ ਜਾ ਕੇ ਆਉਣੀ ਆ। ਕੁੜੇ ਭੈਣ, ਤੂੰ ਕਿੱਧਰ ਜਾਨੀ ਐ?
ਮੈਂ ਤਾਂ ਇੱਧਰੋਂ ਹੀ ਜਾਂਦੀ ਸੀ ਕੰਮ। ਕਿਵੇਂ ਆ?
ਮੈਂ ਤੁਹਾਡੇ ਜਾਂਦੀ ਸੀ ਘਰੇ।
ਕਿਵੇਂ ਜਾਂਦੀ ਸਾਡੇ ਘਰ?
ਤੁਹਾਡੇ ਘਰੇ ਹੁਣ ਤੈਨੂੰ ਪਤਾ ਹੀ ਹੈ, ਦੇਖ ਹੁਣ ਆਪਣੇ ਘਰੇ ਹੁਣ ਜ਼ਮੀਨ ਆ ਗਈ ਫੈਕਟਰੀ 'ਚ।
ਹਾਂ।
ਤੇ ਹੁਣ ਦੇਖ ਆਪਣਾ ਬਾਪੂ ਹੋਰਾਂ ਦਾ ਖਾਤਾ ਸਾਂਝਾ ਪਿਆ ਗਾਹਾਂ ਬਾ ਦਾਦੇ ਹੋਰਿਆਂ ਦਾ।
ਅੱਛਾ, ਤੈਨੂੰ ਕੀ ਫਿਰ ਉਹਦਾ?
ਤੇ ਨਾ ਲੈ ਮੈਨੂੰ ਹੈ ਹੀ ਨਹੀਂਗਾ। ਫਿਰ ਹੁਣ ਆਪਣਾ ਕਦੋਂ ਖਾਤਾ ਸਾਂਝਾ ਪਿਆ ਤੇ ਫਿਰ ਆਪਣੀ ਸਾਂਝਾ ਹੀ ਹੋ ਗਈ ਫਿਰ ਜ਼ਮੀਨ ਉਹ ਹਜੇ।
ਨਾ ਹੁਣ ਤੇਰੀ ਸਾਂਝੀ ਵਿੱਚ ਹੀ ਤੁਰੀ ਫਿਰਦੀ ਆ। ਹੈ ਤੈਨੂੰ ਤੀਹ ਸਾਲ ਹੋ ਗਏ ਅੱਡ ਬਾਹੀ ਜਾਂਦੀ ਨੂੰ, ਉਹ ਤਾਂ ਸਾਡਾ ਹੀ ਆ ਕਿੱਲਾ ਹੁਣ।
ਲੈ ਤੇ ਅੱਗੇ ਕਦੇ ਲੋਕਾਂ ਦੀਆਂ ਜ਼ਮੀਨਾਂ ਆਈਆਂ, ਉਹ ਨਹੀਂ ਲੋਕਾਂ ਨੇ ਉਧਰ ਉਧਰ ਹੀ ਪੈਸੇ ਚੱਕੇ ਪਹਿਲਾਂ ਥਰਮਲ ਵੇਲੇ।
ਫਿਰ ਪੈਸੇ ਤਾਂ ਉਹਨਾਂ ਨੇ ਚੱਕੇ, ਹੁਣ ਜਿਹੜਾ ਬਾਉਂਦਾ ਬੀਜ ਆ ਉਸੇ ਦੀ ਜ਼ਮੀਨ ਆ, ਤੇਰੀ ਕਿਵੇਂ ਬਣ ਜੂਗੀ ਹੁਣ ਉਹ ਅੱਧੀ ਜ਼ਮੀਨ?
ਬਾਉਂਦਾ ਵੀ ਇੱਦਾਂ ਦਾ ਭਾਵੇਂ ਹੈਗਾ।
ਤੂੰ ਐਵੇਂ ਵਿੱਚ ਤੜਫਦੀ ਫਿਰਦੀ ਆ।
ਐਵੇਂ ਤੜਫਦੀ ਐ। ਅੱਧਾ ਕਿੱਲਾ ਸਾਨੂੰ ਇੱਧਰੋਂ ਦੇਵਾਂਗੇ ਅਸੀਂ ਆਪਦੀ ਜ਼ਮੀਨ ਚੋਂ ਤੇ ਅੱਧਾ ਕਿੱਲਾ ਅਸੀਂ ਉਧਰੋਂ ਲਵਾਂਗੇ। ਪੰਜਾਹ ਲੱਖ ਰੁਪਈਆ ਅਸੀਂ ਚੱਕਾਂਗੇ ਆਪਦਾ।
ਐ ਕਿਵੇਂ ਚੱਕ ਲੇਂਗੀ ਤੂੰ ਪੰਜਾਹ ਲੱਖ ਰੁਪਈਆ?
ਹੱਥ ਨਾਲ ਚੱਕਾਂਗੇ, ਹੋਰ ਕਿਵੇਂ ਚੱਕਾਂਗੇ? ਉੱਥੇ ਜਾਵਾਂ ਕਿ- ਕਿਤੋਂ ਗਏ ਤੁਸੀਂ ਬਰੋਬਰ।
ਉਹ ਤਾਂ ਸਾਡੇ ਕੋਈ ਜ਼ਮੀਨ ਆ, ਦੇਖ ਅਸੀਂ ਵਾਹੁੰਦੇ ਬੀਜਦੇ ਆ, ਤੂੰ ਕਿੱਦਾਂ ਦੀ ਇੱਧਰ ਤੇਰਾ ਕਬਜ਼ਾ, ਸਾਡਾ ਕਬਜ਼ਾ ਇੱਧਰ ਹੈਗਾ।
ਮੈਂ ਤੁਹਾਨੂੰ ਦੱਸਾਂ ਗੱਲ, ਆਏ ਨਹੀਂ ਮੁੱਕਰੇ ਤੋਂ ਨਹੀਂ ਸਾਦਾ ਕਿਹੜੇ ਸਭ ਲੋਕਾਂ ਦੀ ਖਾਤੇ ਸਾਂਝੇ ਪਾਏ ਨੇ। ਸਾਨੂੰ ਲੋਕਾਂ ਤੋਂ ਪਤਾ ਲੱਗਿਆਗਾ ਵੀ ਕਹਿੰਦੇ ਨਾ ਵੀ ਕਿਵੇਂ ਕੋਈ ਸਾਂਝੇ ਖਾਤੇ ਪਏ ਨੇ ਬੁੜਿਆਂ ਦੇ, ਵੀ ਉਹਨਾਂ ਨੂੰ ਅੱਧੇ ਪੈਸੇ ਮਿਲਣਗੇ।
ਲੈ ਕਰਤਾ ਲਈ ਸੀ ਖਾਤਾ ਤਰਸੀਮ ਹੋ ਤਾਂ ਗਈ ਸੀਗੀ।
ਖਾਤਾ ਸੇਮ ਕਿੱਥੇ ਹੋਈ ਆ? ਸਾਂਝਾ ਪਿਆ ਹਜੇ ਸਾਰਾ ਹੈ ਵਿੱਚ ਜੱਬ ਕਦੋਂ ਉਹਦੇ ਦਾ ਨਿਬੇੜੇ ਨਹੀਂ, ਫਿਰ ਨਿਬੇੜ ਲੈਂਦੇ ਉਹਦੇ ਦਾ।
ਅਸੀਂ ਕੋਈ ਨੀ ਤੈਨੂੰ ਪੈਸੇ ਪੂਸੇ ਦਿੰਦੇ, ਅੱਧੇ ਖੁਸ਼ੀ ਨੂੰ ਝਾਕ ਕਰ, ਮੈਂ ਤੈਨੂੰ ਦੱਸਾਂ ਆ ਸਾਡੇ ਤਾਂ ਆਪਦਾ ਕਿੱਲਾ ਹੈਗਾ ਸਾਡਾ।
ਖੁਸ਼ੀ ਨੂੰ ਤਾਂ ਝਾਕ ਤਾਂ ਕਰੂੰਗੀ, ਝਾਕ ਤਾਂ ਕਿਵੇਂ ਨਹੀਂ।
ਆਹੋ
ਜੇ ਤਾਂ ਆਏ ਭਾਈ ਵੀਰ ਨਾਲ ਮੰਨ ਜਾਓਗੇ ਤਾਂ ਉਦੋਂ ਵਧੀਆ, ਨਹੀਂ ਫਿਰ ਕਿਵੇਂ ਮਨਾਈਦੇ ਹੁੰਦੇ ਨੇ ਉਵੇਂ ਮਨਾ ਲਾਂਗੇ।
ਮਨਾ ਲਈ ਤੂੰ ਜਿਵੇਂ ਮਨਾਉਣਾ ਹੋਇਆ, ਅਸੀਂ ਨੀ ਦਿੰਦੇ ਪੈਸੇ ਪੂਸੇ ਤੈਨੂੰ। ਆਹੋ।
ਆਏ ਤਾਂ ਕੋਈ ਵੀ ਨਾ ਦੇਵੇ ਕਿਸੇ ਨੂੰ। ਆਏ ਤਾਂ ਦੇਖ ਹੁਣ ਅੱਧੇ ਪਿੰਡ ਦੇ ਉਧਰੋਂ ਖਾ ਖਾਤੇ ਸਾਂਝੇ ਪਾਏ ਨੇ, ਆਏ ਤਾਂ ਇੱਕ ਦੂਜੇ ਨੂੰ ਕੋਈ ਨਾ ਦੇਵੇ, ਹਰੇਕ ਹੀ ਆਪਦੀਆਂ ਪੰਡਾਂ ਬੰਨ ਲੇ। ਆਏ ਤੇਰੇ ਮੁੱਕਰੇ ਤੋਂ ਥੋੜੇ ਹੀ ਅਸੀਂ ਮੁੱਕਰਨ ਦਿੰਨੇ ਆ। ਇਹਨੂੰ ਤਾਂ ਆਇਆ ਵੀ ਮਾ- ਅਸੀਂ ਤਾਂ ਵੱਡੇ ਰਾਜੇ ਬਣ ਜਾਂਗੇ, ਕਹਿੰਦਾ ਪੱਲੀਆਂ ਦੀਆਂ ਵੱਡੀਆਂ ਪੰਡਾਂ ਬੰਨ ਲਾਂਗੇ। ਆਏ ਅਸੀਂ ਕਿਵੇਂ ਬੰਨਣ ਦੇ ਦਿਆਂਗੇ? ਖਾਤਾ ਬੁੜਿਆਂ ਦਾ ਸਾਂਝਾ ਪਿਆ ਹੈਗਾ। ਬਾਹਲੀ ਸਿਆਣੀ ਆ, ਦੇਖ ਲਾ ਮੁੱਕਰਦੀ ਤਾਂ ਦੇਖ ਕਿਹੜੇ ਹੁਣ ਲੋਕਾਂ ਨੂੰ ਹੋਰ ਅੱਧੇ ਅੱਧੇ ਮਿਲਣਗੇ ਪੈਸੇ, ਉਹ ਕੀ ਦੇਣਗੇ ਨਹੀਂ। ਤੂੰ ਬਾਹਲੀ ਸਿਆਣੀ ਆ, ਹਰੇਕ ਹੀ ਵੰਡ ਕੇ ਦੇਊਗਾ ਪੈਸੇ।
ਜੱਬ ਖਾਨਾ ਤਾਈ ਦਾ ਤੇ ਬੇਬੇ ਦਾ ਕੀ ਪੰਗਾ ਪੈ ਗਿਆ? ਪਹਿਲਾਂ ਤਾਂ ਇੱਧਰ ਬੋਲੀ ਜਾਂਦੀਆਂ ਸੀ, ਹੁਣ ਆ ਆਉਂਦੀ ਹੈ ਤਾਈ ਮੇਰੇ ਕੋਲੇ, ਹੁਣ ਆਈ ਤੂੰ ਪਤਾ ਲੱਗੂਗਾ। ਆ ਜਾ ਆ ਜਾ ਤਾਈ ਨੰਗਿਆ, ਲੜਾਈ ਤੋਂ ਬਿਨਾਂ ਹੋਰ ਵੀ ਕੁਛ ਕਰ ਲਿਆ ਕਰੋ।
ਲੜਾਈ ਤਾਂ ਤੇਰੀ ਬੇਬੇ ਕਰਦੀ ਆ ਭਾਈ, ਅਸੀਂ ਨਹੀਂ ਕਰਦੇ ਲੜਾਈ। ਜੇ ਹੁਣ ਕਦੇ ਮੈਂ ਪੈਸਿਆਂ ਦੀ ਗੱਲ ਛੇੜੀ, ਜੇ ਤੇਰੀ ਬੇਬੇ ਕਹਿ ਦਿੰਦੀ ਵੀ ਹਾਂ ਭਾਈ ਦਾ ਸਾਨੂੰ ਅੱਧਾ ਸੀ ਹਿੱਸਾ ਵੰਡ ਕੇ ਦੇ ਦਿਆਂਗੇ, ਉਹ ਤਾਂ ਤੇ ਪਾਣੀ ਫੇਰ ਤਾਂ ਕਹਿੰਦੀ ਤਾਂ ਦਿੰਦੇ ਨਹੀਂ।
ਹੈਂ, ਕਿਹੜੇ ਪੈਸਿਆਂ ਦੀ ਗੱਲ ਕਰਦੀ ਆਂ ਤਾਈ?
ਕਿਹੜੀ ਜ਼ਮੀਨ ਆਉਂਦੀ ਆ ਹੁਣ ਆਪਣੀ ਫੈਕਟਰੀ 'ਚ ਨਹੀਂ ਆਉਂਦੀ ਤੁਹਾਡੀ ਕਿੱਲਾ।
ਤਾਂ ਫਿਰ ਸਾਡਾ ਕਿੱਲਾ ਆਉਂਦਾ, ਤੇਰਾ ਉਹ ਚ ਕੀ ਹੈ?
ਕਿ ਮੇਰਾ ਕਿਉਂ ਨੀ ਕਿ ਆਪਣਾ ਖਾਤਾ ਸਾਂਝਾ ਪਿਆਗਾ ਬਾਪੂ ਹੋਰਿਆਂ ਦਾ, ਦਾਦੇ ਹੋਰਿਆਂ ਦਾ ਅਗਲਾ। ਹਾਂ,
ਅੱਛਾ, ਹੁਣ ਤੁਹਾਨੂੰ ਖਾਤਿਆਂ ਦੀ ਚੱਜ ਆ ਗਏ ਜਦੋਂ ਜ਼ਮੀਨ ਵਿੱਚ ਆ ਗਈ ਨਾ। ਜਦੋਂ ਤੁਹਾਨੂੰ ਪਹਿਲਾਂ ਆਖਿਆ ਸੀ ਵੀ ਭਾਈ ਆਪਦੀ ਵਸੀਅਤ ਕਰਾ ਕਰਾ ਲਓ, ਤਕਸੀਮ ਕਰਾ ਲਓ, ਉਹਦਾ ਖਾਤਾ ਅੱਡ ਕਰਾ ਲਓ, ਵੀ ਜਿਹੜੀ ਸਾਡੀ ਜ਼ਮੀਨ ਹੈ, ਜਿਹੜੀ ਸਾਨੂੰ ਦੇਤੀ ਉਹ ਸਾਡੀ ਹੈ, ਜਿਹੜੀ ਸੋਨੂੰ ਦੇਤੀ ਉਹ ਤੁਹਾਡੀ ਹੈ। ਦੇਖ ਤਾਈ, ਫੈਕਟਰੀ ਚ ਆਇਆ ਸਾਡਾ ਕਿੱਲਾ, ਕਰੋੜ ਦਾ ਵਿਕਿਆ ਸਾਡਾ ਕਿੱਲਾ, ਤੈਨੂੰ ਤਾਂ ਵਿੱਚੋਂ ਪੰਜੀ ਨਹੀਂ ਮਿਲਦੀ ਖੋਟੀ।
ਸੋਨੂੰ
ਮੈਂ ਤੈਨੂੰ ਚੁੱਪ ਕਰਕੇ ਮੁੜ ਜਾ।
ਕਿਉਂ ਪੰਜੀ ਕਿਉਂ ਨਹੀਂ ਮਿਲਦੀ? ਅਸੀਂ ਸਾਨੂੰ ਇਧਰੋਂ ਦੇਵਾਂਗੇ ਉਹੀ ਅੱਧਾ ਕਿੱਲਾ, ਹੋਰ ਇੱਧਰੋਂ ਸਾਨੂੰ ਅੱਧਾ ਕਿੱਲਾ ਸਾਨੂੰ ਨਾਲ ਲੱਗਮਾ ਦੇਵਾਂਗੇ।
ਜਦੋਂ ਅਸੀਂ ਕਿਉਂ ਕਾਹਦੇ ਨਾਲ ਦੇਂਗੀ ਨਾ? ਜਦੋਂ ਸਾਡੀ ਤੂੰ ਪਹੀ ਬੰਦ ਕਰੀ ਸੀ ਮੂਹਰੋਂ, ਤੈਨੂੰ ਆਖਿਆ ਸੀ ਵੀ ਤਾਈ ਸਾਨੂੰ ਅੱਧਾ ਕਿੱਲਾ ਦੇ ਦੇ, ਨਾਲ ਨਾਲ ਸਾਨੂੰ ਗਾਹਾਂ ਨਾਂਗਾ ਨਹੀਂ। ਤੂੰ ਕਹਿੰਦੀ ਭਾਈ ਜਿਹੜੀ ਸੋਨੂੰ ਆ ਗਈ ਵੰਡ ਕੇ ਸੋਡੀ ਜ਼ਮੀਨ ਉਹ ਤੇ ਸਾਡੀ ਆਹ, ਅਸੀਂ ਤਾਂ ਮੁੜ ਕੇ ਬਦਲਾਉਂਦੇ ਨਹੀਂ। ਬਈ ਅਸੀਂ ਤਾਂ ਕਿੱਲਾ ਬਦਲਾਉਂਦੇ ਨਹੀਂ ਕਿਸੇ ਨਾਲ, ਸਾਡਾ ਤਾਂ ਕਰੋੜ ਦਾ ਵਿਕ ਗਿਆ, ਸਾਡੇ ਤਾਂ ਚਾਰ ਕਿੱਲੇ ਬਣ ਜਾਣਗੇ।
ਅੱਛਾ, ਫਿਰ ਸਾਨੂੰ ਹੁਣ ਬੇਈਮਾਨੀ ਹੋਈ ਪਈ ਆ ਵੀ ਇਹਨਾਂ ਤਾਂ ਉਹੀ ਰਹਿ ਜੂਗੀ, ਅਸੀਂ ਵੱਧ ਬਣਾ ਲਾਂਗੇ, ਪੈਸੇ ਤਾਂ ਸਾਨੂੰ ਦੇਣੇ ਪੈਣਗੇ ਅੱਧੇ ਤਾਂ।
ਉਹ ਬੇ ਬੇਈਮਾਨੀ ਤਾਂ ਤਾਈ ਫੇਰ ਕਰੀਏ, ਮੈਂ ਤੈਨੂੰ ਦੱਸਾਂ, ਜੇ ਅਸੀਂ ਤੁਹਾਡੇ ਕਿੱਲੇ ਚੋਂ ਅਸੀਂ ਹਿੱਸਾ ਚੱਕਦੇ ਹੋਈਏ, ਤੂੰ ਸਾਡੇ ਘਰੇ ਆਈ ਐ
ਕਿਉਂ, ਕਿਹੜੀ ਹੁਣ ਉੱਥੇ ਵੀਹ ਘਰਾਂ ਦੀ ਆਈ ਹੈ ਤੇ ਸਾਰੀ ਵੰਡ ਕੇ ਦੇਣਗੇ ਇੱਕ ਦੂਜੇ ਨੂੰ, ਉਧਰੋਂ ਉਧਰ ਹੀ ਵੰਡਵੇ ਕਰਨਗੇ ਜ਼ਮੀਨਾਂ ਦੇ।
ਕਾਹਦੇ ਨਾ? ਅਗਲੇ ਨੇ ਭਾਈ ਅਗਲੇ ਨੇ ਪਹਿਲਾਂ ਵੰਡੀ ਹੋਊ, ਅਗਲੇ ਦੀ ਹੋਊ ਵੰਡ ਬਿਹਾਰ, ਅਗਲਾ ਕਰ ਲੂ।
ਨਾ ਫਿਰ ਆਪਣਾ ਕੀ ਖਾਤਾ ਹਜੇ ਅੱਡੋ ਅੱਡ ਹੋਇਆ ਸੀ, ਸਾਂਝਾ ਮੱਚਦਾ ਹਜੇ ਤਾਂ ਕਿੱਦੇ ਦੇ ਹੀ
ਖਾਤੇ ਦਾ ਭਾਵੇਂ ਸਾਰੀ ਉਮਰ ਸਾਂਝੇ ਮੱਚੀ ਜਾਣ, ਮੈਂ ਤੈਨੂੰ ਦੱਸਾਂ, ਜਿਹੜੇ ਦੀ ਚੀਜ਼ ਆ ਗਈ ਪੈਸੇ ਤਾਂ ਉਸੇ ਨੂੰ ਮਿਲਣਗੇ।
ਆਏ ਨਹੀਂ ਮਿਲਦੇ ਪੈਸੇ।
ਹਾਂ
ਥਰਮਲ ਦੇ ਦੇਖ, ਆਪਣੇ ਅੱਧੇ ਪਿੰਡ ਦੀ ਜ਼ਮੀਨ ਆਈ ਸੀ ਤੇ ਸਾਰੇ ਨੇ ਵੰਡ ਕੇ ਚੱਕੇ ਨੇ ਪੈਸੇ। ਹਾਂ,
ਅੱਛਾ, ਹੁਣ ਕਿਸੇ ਨੇ ਸਿੱਖੀ ਸਕਾਈ ਆਈਆਂ, ਕਿਸੇ ਨੇ ਉਂਗਲ ਲਾ ਕੇ ਤੋਰਿਆ
ਤੇ ਕਿਹੜੇ ਗਾਹਾਂ ਫਿਰ ਕੁੜੀਆਂ ਨੇ ਪੈਸੇ ਚੱਕਲੇ ਥਰਮਲ ਵੇਲੇ, ਤੇ ਉਹ ਕੀ ਜ਼ਮੀਨਾਂ ਦੇ ਕੇ ਗਈਆਂ ਸੀ?
ਨਾ। ਫਿਰ ਹੁਣ ਤੂੰ ਵੀ ਸਾਡੇ ਨਾਲ ਬੇਈਮਾਨਾ ਕਰੇਂਗੀ? ਫਿਰ ਕੁੜੀਆਂ ਤਾਂ ਧੋਖਾ ਕਰ ਗਈਆਂ ਮਾਂ ਪਿਓ ਨਾਲ, ਚਾਚੇ ਤਾਇਆਂ ਨਾਲ ਆ ਕੇ ਲੈ ਗਈਆਂ ਪੈਸੇ ਚੱਕ ਕੇ ਨਾ, ਹੁਣ ਤੂੰ ਸਾਡੇ ਨਾਲ ਕਰੇਂਗੀ?
ਨਾ ਧੋਖਾ ਕਾਹਦਾ, ਸਾਨੂੰ ਅੱਧਾ ਕਿੱਲਾ ਦੇਊਂਗੀ ਉਹ ਜਿਹਾ ਵਧੀਆ ਝੋਨੇ ਵਾਲਾ ਸਾਂ ਦੇ ਤੇਰੇ ਵਰਗਾ।
ਹਾਂ ਨਾ, ਅਸੀਂ ਤੇਰਾ ਅੱਧਾ ਕਿੱਲਾ ਸਿਰ 'ਚ ਮਾਰਨਾ, ਤੇਰੀ ਬਾਰਾਂ ਲੱਖ ਦੀ ਜ਼ਮੀਨ ਅੱਧਾ ਕਿੱਲਾ ਪੱਚੀ ਲੱਖ ਦਾ ਪਾਏਗਾ ਤੇ ਸਾਡੀ ਪੰਜਾਹ ਲੱਖ ਦੀ ਵਾਣ।
ਨਾ ਅੱਛਾ, ਨਾ ਫਿਰ ਸਾਡੀ ਤਾਂ ਕੀਮਤ ਪੈ ਜੂ ਕਿ ਸਾਡੀ ਫਿਰ ਬਸ ਫਿਰ ਉਹੀ ਭਾਅ ਦੇ ਰਹੇਗੀ।
ਨਹੀਂ ਫਿਰ ਜੇ ਤੈਨੂੰ ਉਦੋਂ ਐਂ ਦੱਸ, ਉਦੋਂ ਤਾਂ ਤੂੰ ਕਹਿੰਦੀ ਨਾ ਭਾਈ ਸਾਨੂੰ ਤਾਂ ਤੁਸੀਂ ਸਾਰਾ ਮਾਰੂ ਦੇਤਾ, ਅੱਧਾ ਦੇਵਾਂਗੇ ਇਸ ਤਾਂ ਵੰਡ ਕੇ, ਸਾਨੂੰ ਤਾਂ ਮਾਰੂ ਦਿੰਦੀ ਨਾ ਆ, ਤੇਰੇ ਹੁਣ ਸਾਰੀ ਆ ਜਾਂਦੇ ਵਿੱਚ, ਕਰੋੜਾਂ ਦੀ ਮਾਲਕ ਬਣ ਜਾਂਦੀ। ਹੋਰ ਤਾਂ ਤੂੰ ਕਹਿੰਦੀ
ਨਾ ਮੈਨੂੰ ਤਾਂ ਲੋੜ ਨਹੀਂ, ਮੈਂ ਤਾਂ ਕਹੀ ਜੀ ਹੁਣ ਕੋਈ ਪਿਓ ਦਾਦੇ ਦੀ ਢੇਰੀ ਆਈ ਐ ਇਸੇ ਵੇ ਨਹੀਂ, ਮੈਂ ਤਾਂ ਉਹ ਜਦੋਂ ਲਵਾਂਗੇ ਅਸੀਂ ਜਾਵਾਂ ਹੋ ਕਰਕੇ। ਜੇ ਤਾਂ ਭਾਈ ਵੀਰ ਨਾ ਦੇਣਾ ਕਿ ਤੁਹਾਡੀ ਮਰਜ਼ੀ ਐ, ਜੇ ਭਾਈ ਲੜਾਈ ਘੋਲਾ ਨਾ ਦੇਣਾ ਤਾਂ ਫਿਰ ਉਹ ਦੇਖ ਲਓ, ਜੇ ਕੋਈ ਥਾਣੇ ਕਚਹਿਰੀਆਂ 'ਚ ਜਾਣਾ ਤਾਂ।
ਅਸੀਂ ਤਾਂ ਤਾਈ ਦਿੰਦੇ ਨਹੀਂ, ਅਸੀਂ ਤਾਂ ਦਿੰਦੇ ਨਹੀਂ, ਅਸੀਂ ਤਾਂ ਜਮਾ ਚਿੱਟਾ ਜਵਾਬ ਦਿੰਨੇ ਆ ਤੈਨੂੰ ਵੀ ਅਸੀਂ ਤਾਂ ਤੈਨੂੰ ਇੱਕ ਪੰਜ ਰੁਪਈਏ ਨਹੀਂ ਵਿੱਚੋਂ ਦਿੰਦੇ। ਉਹਦੇ ਤੈਨੂੰ ਆਖਿਆ ਸੀ ਵੀ ਦੇਖ ਤਾਈ ਆਹ ਦੋ ਕਿੱਲੇ ਤੂੰ ਰੱਖ ਲੈ, ਉਧਰ ਸਾਨੂੰ ਰੌਣੀ ਵਾਲੇ ਦੇ ਦੇ। ਤੂੰ ਕਹਿੰਦੀ ਵੀ ਭਾਈ ਅਸੀਂ ਤਾਂ ਉਧਰ ਹੀ ਲਵਾਂਗੇ, ਅਸੀਂ ਤਾਂ ਅੱਧਾ ਵਾਣ ਉਧਰ ਲਵਾਂਗੇ, ਅੱਧਾ ਇੱਧਰ ਲਵਾਂਗੇ, ਅੱਧਾ ਅੱਧ ਲਿਆ ਸੀ।
ਨਾ ਫੇਰ ਜੇ ਨਾ
ਹੁਣ ਐਂ ਦੱਸ ਮੈਨੂੰ, ਸਾਡਾ ਉਹਦੇ ਚ ਕੀ ਕਸੂਰ ਹੈ? ਹੁਣ ਫੈਕਟਰੀ ਨਾਲ ਦੀ ਲੰਘ ਗਈ, ਤੇਰਾ ਵਾਹਣ ਪਾਸੇ ਤੇ ਰਹਿ ਗਿਆ, ਫਿਰ ਅਸੀਂ ਕੀ ਕਰੀਏ?
ਮੇਰੀ ਸੁਣ ਲੈ ਗੱਲ ਆ, ਫਿਰ ਤੂੰ ਵੀ ਉਹਦੀ ਸੱਸ ਦੇ ਮਗਰ ਲੱਗੀ ਜਾਂਦੀ ਆ, ਤੈਨੂੰ ਉਹ ਸਿਖਾਈ ਜਾਂਦੇ ਵੀ ਕਿਤੇ ਤੇਰੀ ਤਾਈ ਨਾ ਆ ਜੇ, ਹਾਂ ਨਾ ਕਰਦੀ।
ਲੈ ਨਾ ਸੱਸ ਦੇ ਮਗਰ ਨਾ ਲੱਗਾ, ਹੁਣ ਹੋਰ ਤੇਰੇ ਮਗਰ ਲੱਗ ਜਾਵੀਂ, ਚੱਕ ਕੇ ਪੰਜਾਹ ਲੱਖ ਰੁਪਈਆ ਕਹਿੰਦੇ ਤਾਈ ਹਾਂ ਪੰਜਾਹ ਲੱਖ ਤੂੰ ਲੈ ਜਾ, ਸਾਨੂੰ ਬਾਰਾਂ ਲੱਖ ਵਾਲਾ ਕਿੱਲਾ ਅੱਧਾ ਦੇ ਦੇ।
ਨਾ ਫੇਰ ਐਂ ਕਰ, ਅਸੀਂ ਤਾਂ ਫਿਰ ਸਾਰੇ ਵਾਹਨ ਦੀ ਬੰਦੀ ਕਰਾ ਦਿਆਂਗੇ।
ਨਾ ਫਿਰ ਤੁਹਾਨੂੰ ਦੇਣ ਦੇਈਏ, ਨਾ ਅਸੀਂ ਆਪ ਦੇਈਏ।
ਕਰਾ ਦੇ ਬੰਦੀ ਜ਼ਮੀਨ ਤਾਂ ਚਾਰ ਦਿਨਾਂ ਨੂੰ ਜਦੋਂ ਫੈਕਟਰੀ ਦੇ ਨਾਲ ਲੱਗਦੀ ਹੈ, ਅੱਜ ਸਾਡੀ ਆਈ ਹੈ, ਕੱਲ ਨੂੰ ਤੁਹਾਡੀ ਆ ਜਾਊਗੀ, ਅਸੀਂ ਤੁਹਾਡੇ ਦੀ ਬੰਦੀ ਕਰਾ ਦਿਆਂਗੇ।
ਹਾਂ ਕਰਾ ਦਿਓ ਫਿਰ। ਫਿਰ ਆਏ ਤਾਂ ਨਹੀਂ ਆਏ ਤਾਂ ਨਹੀਂ ਫਿਰ ਤੁਸੀਂ ਵੇਚ ਲਓਗੇ ਵੀ ਤੁਸੀਂ ਇਹਦੇ ਝੋਲੇ ਭਰ ਕੇ ਅੰਦਰ ਵੜ ਜਾਓਗੇ।
ਹਾਂ ਜਾਂ ਤੂੰ ਕਰਾ ਲਾ ਬੰਦੀ ਜਣਾ। ਆ ਤੂੰ ਸਾਡੀ ਤਾਂ ਗੱਲ ਹੋਈ ਪਈ ਐ, ਸਾਡੀ ਤਾਂ ਉਹੀ ਗੱਲ ਰਜਿਸਟਰੀ ਕਰਾਉਣ ਵਾਲੀ ਹੈ ਕੱਲੀ, ਸਾਨੂੰ ਤਾਂ ਪੈਸੇ ਹੀ ਦੇਣੇ ਆ। ਜਾਂ ਕਰ ਲੈ ਜਿਹੜਾ ਕੁਛ ਕਰਦੀ ਐ ਤੂੰ।
ਇਹ ਤਾਂ ਕੀ ਪਤਾ ਜੇ ਰਜਿਸਟਰੀ ਹੋਊ ਕਿ ਹਜੇ ਕੀ ਪਤਾ ਬਣੂ ਕਿ ਨਾ ਬਣੂ।
ਹਾਂ
ਪਹਿਲੀ ਸੁਣਤਾਈ ਹੋਏ ਪਾਏ ਪਤਾ ਨਹੀਂ ਕਿੰਨੇ ਕੁ ਨੋਟ ਮਿਲ ਜਾਣਗੇ।
ਨਹੀਂ ਢਿੱਡ ਤਾਂ ਤੇਰਾ ਦੁਖਦਾ ਹੈ, ਮੱਚਦੀ ਤਾਂ ਤੂੰ ਆਈਆਂ ਅੱਗ ਮੰਗੂ ਵੀ ਇਹਨਾਂ ਨੂੰ ਦੋ ਰੁਪਈਏ ਨਾ ਮਿਲ ਜਾਣ, ਨਾ ਸਾਨੂੰ ਮਿਲਦੇ ਤੇਰੇ ਦਰਦ ਹੁੰਦਾ ਢਿੱਡ 'ਚ।
ਦਰਦ ਕੋਈ ਹੁੰਦਾ ਨਹੀਂ, ਜੇ ਤਾਂ ਮਿਲੇ ਫਿਰ ਤਾਂ ਅੱਧੇ ਪੈਸੇ ਜਮਾ ਲਵਾਂਗੇ, ਅੜ ਕੇ ਲਵਾਂਗੇ ਫਿਰ ਤਾਂ।
ਹਾਂ ਜਮਾ ਨਹੀਂ ਦਿੰਦੇ ਤਾਈ, ਅਸੀਂ ਤਾਂ ਰੁਪਈਆ ਨਹੀਂ ਦਿੰਦੇ, ਜਾ ਵਗ ਜਾ ਜਿੱਧਰੋਂ ਆਈ।
ਹਾਂ ਚੱਲ ਕੋਈ ਨਾ, ਫੇਰ ਉਹ ਤਾਂ ਮੌਕਾ ਹੀ ਦੱਸੂ ਵੀ ਦੇਉਂਗੇ ਕਿ ਦਿੰਦੇ ਨਹੀਂ।
ਹਾਂ
ਤੇਰੀ ਐਂ ਤਾਂ ਤੇਰੀ ਸੱਸ ਵੀ ਮੁੱਕਰ ਗਈ, ਕਹਿੰਦੀ ਅਸੀਂ ਤਾਂ ਦਿੰਦੇ ਨਹੀਂ। ਐ ਮੁੱਕਦੇ ਤਾਂ ਨਹੀਂ ਸਰਦਾ ਹੁੰਦਾ।
ਮੁੱਕਰਾਂਗੇ ਹੁਣ ਜੋ ਸਾਡੀ ਜ਼ਮੀਨ ਹੈ, ਸਾਡਾ ਸਾਰਾ ਕੁਛ ਹੈ, ਤੈਨੂੰ ਦੇ ਦਈਏ ਵੰਡ ਕੇ ਵੱਡੀ ਚਲਾਕ ਪਹੀ ਉਦੋਂ ਤੂੰ ਗਿੱਠ ਤਾਂ ਸਾਨੂੰ ਦਿੱਤੀ ਨਹੀਂ ਤੇ ਹੁਣ ਭਾਲਦੀ ਇੱਥੇ ਪੰਜਾਹ ਲੱਖ ਦਾ ਵੀ ਅੱਧਾ ਕਿੱਲਾ ਪੰਜਾਹ ਲੱਖ ਦਾ, ਪੰਜਾਹ ਚੱਕ ਲੈਂਦੇ ਆ। ਇਹਨਾਂ ਨੂੰ ਉਹੀ ਗੱਲ ਜਿਹੜੀ ਪੱਚੀ ਲੱਖ ਦਾ ਕਿੱਲਾ ਉਹਦੇ ਚ ਅੱਧਾ ਕਿੱਲਾ ਦੇ ਦਿਆਂਗੇ, ਬਾਰਾਂ ਲੱਖ ਦਾ ਕਿੱਲਾ ਅਸੀਂ ਸਿਰ ਚ ਮਾਰਨਾ ਸੀ, ਸਿਰ ਭਾਵੇਂ ਸਾਡਾ।
ਵੱਢੂੰਗੀ ਗੁਰਜੀਤ ਨੂੰ, ਮੈਂ ਦੇਊ ਉਹਨੂੰ ਪੰਜਾਹ ਲੱਖ ਰੁਪਇਆ, ਕਦਾ ਜੀ ਜਾਣੂਗਾ।
ਬੇਬੇ ਤੂੰ ਕਿੱਧਰ ਚੱਕੀ ਜਾਨੀ ਆ ਕੁਰਪਾ ਆ?
ਹਾਂ, ਉਹ ਤੇਰੀ ਤਾਈ ਆ, ਕਹਿੰਦੀ ਜਿਹੜੀ ਸਾਡੀ ਜ਼ਮੀਨ ਆਈ ਆ ਫੈਕਟਰੀ 'ਚ, ਕਹਿੰਦੀ ਡੂਢ ਕਰੋੜ ਦੀ, ਕਹਿੰਦੀ ਸਾਡਾ ਅੱਧਾ ਉਹਦੇ 'ਚ, ਅੱਧ ਕਿਵੇਂ ਉਹਦੇ 'ਚ? ਹੁਣ ਅੱਡੋ ਅੱਡੀ ਕਿੱਦੇ ਦੇ ਕਬਜ਼ੇ ਆ ਗਈ ਜ਼ਮੀਨ ਦੇ, ਉਹ ਆਪਦੀ ਵਾਹੁੰਦੇ ਆਪਾਂ ਆਪਦੀ ਵਾਹੁੰਦੇ ਆ।
ਬੇਬੇ ਮੈਂ ਤੈਨੂੰ ਕੀ ਕਿਹਾ ਸੀਗਾ, ਉਹ ਤਾਂ ਤੂੰ ਸਿਆਣੀ ਐ ਮੇਰੇ ਨਾਲ, ਉਮਰ ਦੀ ਵੱਡੀ ਐ।
ਹਾਂ ਹਾਂ,
ਉਹ ਮੈਂ ਤੈਨੂੰ ਇਹੀ ਗੱਲ ਕਹਿੰਦਾ ਸੀ, ਮੈਂ ਕਿਹਾ ਆਪਾਂ ਫੈਕਟਰੀ ਵਾਲਿਆਂ ਨੂੰ ਜ਼ਮੀਨ ਜੇ ਨਾ ਹੀ ਦਿੰਦੇ ਨਾ ਆਪਾਂ ਨੂੰ ਇਹ ਸਿਆਪੇ ਪੈਂਦੇ। ਉਹ ਤੂੰ ਹਾਂ ਕਰਤੀ, ਤੈਨੂੰ ਛੇਤੀ ਆਏ।
ਫਿਰ ਹੁਣ ਆਪਣਾ ਆਪਦੀ ਚੀਜ਼ ਆਪਾਂ ਵੇਚਣੀ ਨਹੀਂ ਹੈਗੀ।
ਓਏ ਆਪਦੀ ਚੀਜ਼ ਤਾਂ ਆਪਦੀ ਸੀਗੀ, ਹੁਣ ਪਤਾ ਲੱਗ ਗਿਆ ਵੀ ਆਪਦੀ ਹੈ ਕਿ ਕਿਹਦੀ ਹੈ। ਹੁਣ ਦੇਖ ਲੈ ਮੇਰੇ ਤਾਏ ਕੇ ਹੋ ਗਏ ਬਰੋਬਰ ਖੜੇ,
ਆਹ ਕਾ ਖਾਤਾ ਸਾਂਝਾ ਦਾ
ਖਾਤਾ ਫਿਰ ਸਾਂਝਾ ਹੈਗਾ ਹੈਗਾ, ਇਸ ਗੱਲ 'ਚ ਕੋਈ ਦੋ ਰਾਇ ਨਹੀਂ ਹੈਗੀਆਂ। ਉਹ ਤਾਂ ਹੁਣ ਪੰਗੇ ਪੈਣਗੇ ਜੇ ਆਪਾਂ, ਮੇਰੀ ਗੱਲ ਸੁਣ
ਨਾ, ਹੁਣ ਅੱਡੋ ਅੱਡੀ ਕਬਜ਼ੇ ਆ ਜ਼ਮੀਨਾਂ ਦੇ, ਉਹਨਾਂ ਦਾ ਆਪਦਾ ਕਬਜ਼ਾ, ਆਪਣਾ ਆਪਦਾ ਕਬਜ਼ਾ। ਖਾਤੇ ਨੂੰ ਕੀ ਕਹਿਣਾ, ਖਾਤਾ ਤਾਂ ਪਿਆ ਹੀ ਰਹੂਗਾ ਬੁੜਿਆਂ ਦਾ।
ਓਏ ਆਪਾਂ ਨੂੰ ਉਹ ਮੇਰੀ ਗੱਲ ਸੁਣ ਲੈ, ਜ਼ਮੀਨ ਵੀ ਦੇਣਗੇ ਉਹ, ਜਿੰਨੀ ਆਪਣੀ ਜ਼ਮੀਨ ਹੈਗੀ ਅੱਧੀ ਤਾਂ ਆਪਾਂ ਨੂੰ ਉਹ ਜ਼ਮੀਨ ਦੇ ਦੇਣਗੇ, ਅੱਧੇ ਉਹ ਪੈਸੇ ਚੱਕ ਲੈਣਗੇ।
ਆਪਾਂ ਤਾਂ ਆਪਦੀ ਜ਼ਮੀਨ ਮਸਾਂ ਲੋਟ ਕਰੀਏ, ਕਰਾਹੇ ਲਾ ਲਾ।
ਉਹ ਕਿਰਾਇਆਂ ਤੇ ਹੁਣ ਪਾਣੀ ਕੋਚ, ਮੇਰੀ ਗੱਲ ਸੁਣ, ਹੁਣ ਕਿਹੜਾ ਝੋਨਾ ਹੋ ਜਾਊਗਾ ਤਾਂ ਫੈਕਟਰੀ ਵਾਲਿਆਂ ਦਾ ਸੀਮੈਂਟ ਦੀ ਫੈਕਟਰੀ ਲਿਆਉਣੀ ਉੱਥੇ। ਮੈਂ ਤੈਨੂੰ ਇੱਕ ਗੱਲ ਸਮਝਾਉਂਦਾ ਸੀ, ਜੇ ਆਪਾਂ ਦਸ ਪੰਦਰਾਂ ਘਰ ਰਲ ਕੇ ਫੈਕਟਰੀ ਵਾਲਿਆਂ ਨੂੰ ਜ਼ਮੀਨ ਤੋਂ ਹੀ ਜਵਾਬ ਦੇ ਦਈਏ, ਜੇ ਅਸੀਂ ਤਾਂ ਮੈਨੂੰ ਬੇਬੇ ਮੈਨੂੰ ਤੇਰੀਆਂ ਸਾਰੀਆਂ ਗੱਲਾਂ ਪਤਾ, ਤੇਰੀ ਤੇਰੀ ਨੀਤ ਫਿੱਟੀ ਪਈ ਹੈ, ਤੇਰੀ ਕਰੋੜ ਤੇ ਨੀਤ ਫਿੱਟੀ ਪਈ ਹੈ।
ਹਾਂ ਹਾਂ, ਤੇਰੇ ਨਾਲ ਕੌਣ ਲੜਦਾ ਹੈ, ਕੌਣ ਸ਼ਰੀਕਾ ਕਰਦਾ ਹੈ? ਸਭ ਨੂੰ ਪੈਸਿਆਂ ਦੀ ਲੋੜ ਹੈ। ਹਾਂ, ਮੈਂ ਤਾਂ ਕਹਿੰਦੀ ਆ ਵੀ ਕਰੋੜ ਦੇ ਦਸ ਕਿੱਲੇ ਆਉਣਗੇ।
ਕਰੋੜ ਦਾ ਕੀ ਲੈ ਲੇਗੀ? ਦਸ ਕਿੱਲੇ ਕਿੱਥੋਂ ਆ ਜਾਣਗੇ ਕਰੋੜ ਦੇ? ਪਹਿਲਾਂ ਤਾਂ ਪੰਜਾਹ ਲੱਖ ਤਾਂ ਮੇਰੀ ਤਾਈ ਲਈ ਚੱਕ ਕੇ, ਪੰਜਾਹ ਹੀ ਰਹਿ ਗਿਆ।
ਮੈਂ ਦਿੰਦੀ ਨੀ ਉਹਨੂੰ, ਮੈਂ ਤਾਂ ਵੱਢ ਕੇ ਆਉਣੀ ਆ ਉਹਨੂੰ।
ਦਿੰਦੀ ਕਿਉਂ ਨਹੀਂ ਕਿ ਦੇਣੇ ਆ ਪਊ ਜ਼ਮੀਨ।
ਹਾਂ, ਮੈਂ ਨੀ ਦੇਣ ਦਿੰਦੀ, ਮੈਂ ਤਾਂ ਵੱਢ ਕੇ ਆਉਂਗੀ।
ਲੈ ਬੇਬੇ ਦਾ ਦਿਮਾਗ ਹੱਲ ਗਿਆ, ਹੁਣ ਮੈਂ ਕੀ ਕਰਾਂ? ਬੇਬੇ ਨੂੰ ਕੌਣ ਸਮਝਾਵੇ? ਅੱਧ ਤਾਂ ਹੁਣ ਜਾਊਗਾ ਹੀ ਜਾਊਗਾ, ਜਦੋਂ ਅਗਲੇ ਦਾ ਭਾਈ ਬਣਦਾ ਹੱਕ ਬਣਦਾ ਹੈਗਾ। ਜੇ ਤਾਂ ਅਗਲਾ ਜ਼ਮੀਨ ਨਾ ਦੇਵੇ ਅੱਧੀ, ਫਿਰ ਤਾਂ ਆਪਾਂ ਤਾਈ ਨੂੰ ਕਹਿ ਸਕਦੇ ਹਾਂ ਵੀ ਭਾਈ ਅਸੀਂ ਤਾਂ ਤੈਨੂੰ ਪੈਸੇ ਦਿੰਦੇ ਨਹੀਂ, ਉਹ ਜ਼ਮੀਨ ਪਹਿਲਾਂ ਦੇਈ ਜਾਂਦੇ ਨੇ ਆਪਾਂ ਨੂੰ ਇੱਕ ਅੱਧਾ ਕਿੱਲਾ, ਫਿਰ ਉਹ ਪੈਸੇ ਤਾਂ ਦੇਣੇ ਹੀ ਪੈਣਗੇ। ਬੇਬੇ ਦੇ ਲਾਲਚ ਜਾਗ ਪਿਆ, ਇਹੀ ਲਾਲਚ ਸਾਰਿਆਂ ਨੂੰ ਮਰਵਾਈ ਜਾਂਦਾ ਕਰੋੜ ਵਾਲਾ। ਉਹ ਕਰੋੜ ਦਾ ਕੀ ਆ ਜਾਊਗਾ? ਹਜੇ ਸਾਡੀਆਂ ਤਾਂ ਦੋ ਵੰਡੀਆਂ ਹੀ ਪੈਣਗੀਆਂ, ਇੱਥੇ ਤਾਂ ਐ ਨਹੀਂ ਪਤਾ ਤਕਸੀਮ ਕਿਸੇ ਦੀ ਨਾ ਹੋਈ ਪਏ, ਚਾਰ ਚਾਰ ਵੰਡੀਆਂ ਵੀ ਪੈ ਜਾਣ, ਪੱਲੇ ਕਿਸੇ ਦੇ ਪੰਜ ਪੈਸੇ ਨਹੀਂ ਪੈਣੇ, ਬਸ ਇਕੱਲਾ ਕਰੋੜ ਕਰੋੜ ਹੀ ਰਹਿ ਜਾਊਗਾ। ਹਰਪ੍ਰੀਤ ਨੂੰ ਸਮਝਾਉਣਾ ਲੈ ਮੈਂ, ਉਹ ਬੇਬੇ ਤਾਂ ਜਮਾਂ ਕਮਲੀ ਹੋ ਰਹੀ ਆਪਣੀ। ਹਰਪ੍ਰੀਤ ਓਏ ਉਰੇ ਆ, ਮੇਰੀ ਗੱਲ ਸੁਣ, ਉਰੇ ਬੈਠਾ ਕੇ।
ਨਾ ਤੂੰ ਕਿਵੇਂ ਟੱਪਦਾ ਜਾਣਾ ਟਿੱਡੇ ਵਾਂਗੂ? ਕੀ ਗੱਲ ਸੁਣਾ ਤੇਰੀ ਮੈਂ?
ਉਹ ਮੈਂ ਟੱਪਦਾ ਨਾ ਵਾਂ, ਹੋਰ ਮੈਂ ਕੀ ਕਰਾਂ?
ਹੈਂ, ਗੱਲ ਕੀ ਗੱਲ ਦੱਸ।
ਉਹ ਆਪਣੀ ਬੇਬੇ ਦੇ ਦਿਮਾਗ ਨੂੰ ਕੀ ਹੋ ਗਿਆ?
ਕਿਉਂ ਬੇਬੇ ਨੂੰ ਕੀ ਹੋ ਗਿਆ?
ਆਪਣੀ ਬੇਬੇ ਤਾਂ ਜ਼ਮੀਨ ਦੇ ਨਾਲ ਇੰਨਾ ਮੋਹ ਕਰਦੀ ਤੀ, ਜਦੋਂ ਖਾਲੀ ਜ਼ਮੀਨ ਪਈ ਹੁੰਦੀ ਤੀ ਨਾ ਟਿੱਬਿਆਂ ਵਾਲੀ, ਉਦੋਂ ਵੀ ਗੇੜਾ ਮਾਰ ਕੇ ਆਉਂਦੀ ਤੀ। ਨਾ ਉੱਥੇ ਗਮਾਰਾ ਹੁੰਦਾ ਸੀ, ਨਾ ਸਰੋਂ ਹੁੰਦੀ ਤੀ, ਨਾ ਛੋਲੇ ਹੁੰਦੇ ਤੀ। ਹੁਣ ਜਦੋਂ ਆਪਾਂ ਕਰਾ ਕੇ ਜ਼ਮੀਨ ਠੀਕ ਕਰ ਲਈ ਵੀ ਦੋ ਮਣ ਉੱਥੇ ਜੀਰੀ ਹੋਇਆ ਕਰੂਗੀ, ਹੁਣ ਦੇਖ ਲੈ ਫੈਕਟਰੀ ਨੂੰ ਦੇਣ ਨੂੰ ਤਿਆਰ ਹੋ ਗਈ। ਉਹ ਮੈਂ ਤਾਂ ਐਂ ਕਹਿੰਦਾ ਸੀ, ਮੈਂ ਜੇ ਆਪਾਂ ਫੈਕਟਰੀ ਨੂੰ ਜਵਾਬ ਹੀ ਦੇ ਦਈਏ, ਆਪਾਂ ਜ਼ਮੀਨ ਦਿੰਦੇ ਨਹੀਂ।
ਨਾ ਉੱਥੇ ਤੇਰੇ ਕਿਹੜਾ ਲੱਗਦਾ ਜੀਰਾ ਅੱਗ 'ਚ? ਕਿੱਦੇ ਹੋਈ ਹੈ ਜੀਰੀ? ਜੀਰੀ ਤਾਂ ਪੰਜਾਹ ਮਣ ਨਹੀਂ ਹੁੰਦੀ ਉਹ ਤਾਂ ਉਹ ਤਾਂ ਪਤਾ ਨਹੀਂ ਪਿਛਲੀ ਵਾਰ ਪੱਚੀ ਮਣ ਨਿਕਲੀ ਸੀ ਕਿ ਵੀਹ ਮਣ ਨਿਕਲੀ ਸੀ, ਕਿੱਥੇ ਨਿਕਲੀ ਐ?
ਓਏ ਹੌਲੀ ਹੌਲੀ ਮੇਰੀ ਗੱਲ ਸੁਣ ਲੈ, ਪੱਚੀ ਤੀਹ ਮਣ ਤਾਂ ਹੋਣ ਲੱਗ ਗਈ, ਹੌਲੀ ਹੌਲੀ ਸੌ ਮਣ ਵੀ ਹੋਣ ਲੱਗ ਜੂ।
ਹਾਂ,
ਹਜੇ ਜ਼ਮੀਨ ਥੋੜੀ ਜਿਹੀ ਕੱਚੀ ਐ, ਜ਼ਮੀਨ ਤਾਂ ਪੱਕ ਗਈ ਨਾ ਫਿਰ ਜੀਰੀ ਵੱਧ ਹੋਇਆ ਕਰੂਗੀ।
ਤੂੰ ਨਾ ਟੇਕ ਕੇ ਬਹਿ ਜਾ, ਮੈਂ ਤੈਨੂੰ ਲੈਕਚਰ ਜਾਂ ਨਾ ਕਰ ਮੇਰੇ ਕੋਲ। ਮੇਰੀ ਗੱਲ ਸੁਣ ਲਾ, ਜ਼ਮੀਨ ਦਾ ਕਿੱਲਾ ਆਪਣਾ ਗਿਆ ਆ, ਜ਼ਮੀਨ ਆਪਾਂ ਦੇਵਾਂਗੇ, ਕਰੋੜ ਰੁਪਏ ਦਾ ਭਾਅ ਹੈ ਆਪਣੇ ਕਿੱਲੇ ਦਾ ਹੁਣ, ਤੇ ਕਰੋੜ ਦੇ ਕਿੱਲੇ ਚਾਰ ਬਣਦੇ ਆ, ਚਾਰ ਕਿੱਲੇ ਵੀ ਜੀਰੀ ਵਾਲੇ ਮਿਲਣਗੇ। ਕਿੱਥੇ ਤਾਂ ਚਾਰ ਕਿੱਲਿਆਂ 'ਚ ਜੀਰੀ ਹੋਊ, ਕਿੱਥੇ ਤੇਰੇ ਕਿੱਲੇ 'ਚ ਹੋਊ?
ਕਿੱਥੇ ਕਾਮਲੀਏ, ਤੇਰੇ ਦਿਮਾਗ ਨੂੰ ਕੀ ਹੋ ਗਿਆ?
ਹਾਂ,
ਇਹੀ ਤਾਂ ਬੇਬੇ ਦੇ ਦਿਮਾਗ 'ਚ ਗੱਲ ਆਈ ਜਾਂਦੀ ਐ। ਚਾਰ ਕਿੱਲੇ ਨਹੀਂ ਬਣਦੇ, ਦੋ ਹੀ ਬਣਨਗੇ।
ਕੀ ਗੱਲ ਆ?
ਮੇਰੀ ਗੱਲ ਸੁਣ ਲੈ, ਇੱਕ ਕਿੱਲੇ ਦੇ ਵਿੱਚੋਂ ਇੱਕ ਬਟਾ ਦੋ ਹਿੱਸਾ ਬੇਬੇ ਤਾਏ ਦਾ ਨਹੀਂ ਹੈਗਾ, ਤਾਈ ਮੰਗਦੀ ਐ।
ਨਾ ਤਾਏ ਕੇ ਨੇੜੇ ਲੱਗਦੇ ਐ।
ਉਹ ਮੇਰੇ
ਅੱਛਾ, ਹੁਣ ਤੂੰ ਤਾਈ ਦੇ ਹੱਕ 'ਚ ਐ।
ਹੱਕ 'ਚ ਨਹੀਂ ਹੈਗਾ ਹੱਕ।
ਆਹੋ, ਐ ਕਰਨਾ ਕਿੱਲੇ ਹੀ ਦਿਆ ਤਾਈ ਨੂੰ ਜਾ ਕੇ ਚੱਕ ਕੇ, ਜੇ ਜ਼ਿਆਦੇ ਔਖਾ ਐ ਨਾ। ਜ਼ਮੀਨ ਆਪਣੀ ਆਈ ਐ, ਤਾਈ ਵਿੱਚ ਐਵੇਂ ਫਿਰਦੀ ਐ, ਚੱਬੇ ਡਿੱਕੇ ਲੈਂਦੀ। ਤਾਈ ਤਾਂ ਮੇਰੇ ਕੋਲੇ ਆ ਕੇ ਗਈ ਸੀ, ਆਂਦੀ ਅਸੀਂ ਕਿ ਅੱਧਾ ਕਿੱਲਾ ਸਾਨੂੰ ਉੱਧਰ ਦੇ ਦਿੰਦੇ ਆ ਜੀਰੀ ਵਾਲਾ, ਕਿ ਤੁਹਾਨੂੰ ਅੱਧੇ ਕਿੱਲੇ ਦੇ ਸਾਨੂੰ ਬਈ ਪੈਸੇ ਦੇ ਦਿਓ।
ਉਹ ਕਾਮਲੀਏ, ਉਹ ਇਹੀ ਤਾਂ ਗੱਲ ਮੈਂ ਕਹਿਣਾ, ਤੁਸੀਂ ਗੱਲ ਨੂੰ ਕਿਉਂ ਨਹੀਂ ਸਮਝਦੀਆਂ?
ਉਹ ਮੈਨੂੰ ਸਮਝ ਗਈ, ਮੈਂ ਤੈਨੂੰ ਦੱਸਾਂ, ਮੈਨੂੰ ਪਤਾ ਲੱਗ ਗਿਆ ਤੂੰ ਕਰਦਾ ਤਾਈ ਕਾ ਪੱਖ, ਵੀ ਤਾਈ ਕੀ ਜ਼ਮੀਨ ਨਹੀਂ ਆਈ ਤੇ ਆਪਾਂ ਵੀ ਨਾ ਦੇਗੇ।
ਆਪਣੇ ਆਪਣੇ ਆਪਣੀ ਤਕਸੀਮ ਨਹੀਂ ਹੋਈ।
ਨਾ ਆਪਾਂ ਨੂੰ ਤਾਂ ਮੌਕਾ ਮਿਲਿਆ ਕਿੱਲਾ ਦੇਣ ਦਾ, ਆਪਣੇ ਕਿੱਲੇ ਦੇ ਤਾਂ ਚਾਰ ਕਿੱਲੇ ਆਉਂਦੇ ਨਾ, ਤਾਈ ਕੇ ਲਾਉਂਦੇ ਤੇਰੇ ਉਂਗਲਾਂ ਪੁੱਠੀਆਂ ਸਿੱਧੀਆਂ ਆ, ਲੋਕਾਂ ਦੀਆਂ ਉਂਗਲਾਂ ਤੇ ਚੜ ਗਿਆ ਨਾ।
ਉਹ ਲੋਕਾਂ, ਤੂੰ ਮੇਰੀ ਤਾਂ ਗੱਲ,
ਪਿੰਡ 'ਚ ਸੁਣਿਆ ਗੱਲਾਂ ਆ, ਲੋਕ ਤਾਂ ਐਵੇਂ ਭੌਂਕਦੇ ਆ ਕਿ ਇੱਥੇ ਧੂੰਆਂ ਡਿੱਗੂਗਾ, ਇੱਥੇ ਕਿ ਉਹ ਹੋ ਜਾਊਗਾ, ਸੌ ਕੁਛ ਬੋਲਦੇ ਹੈਗੇ। ਲੋਕਾਂ ਦੇ ਜਿਹੜੇ ਬੋਲਦੇ ਆ ਨਾ, ਉਹਨਾਂ ਦੀ ਜ਼ਮੀਨ ਵਿੱਚ ਨਹੀਂ ਆਈ।
ਅੱਛਾ ਅੱਛਾ, ਮੈਂ ਗੱਲ ਤੇਰੀ ਸਮਝ ਗਿਆ।
ਹਾਂ, ਆਹੋ।
ਉਹ ਜੇ ਆਪਣੀ ਆਈ ਹੈ ਕਮਲੀਏ, ਆਪਣੇ ਤਾਂ ਦੋ ਹਿੱਸੇ ਪਏ ਨੇ, ਲੋਕਾਂ ਦੇ ਤਾਂ ਤਿੰਨ ਕਿਸੇ ਦੇ ਚਾਰ ਚਾਰ ਹਿੱਸੇ ਪੈ ਜਾਣਗੇ, ਟੁਕੜੇ ਹੋ ਜਾਣਗੇ ਜ਼ਮੀਨਾਂ ਦੇ ਟੁਕੜੇ। ਹੁਣ ਤਾਈ ਆਪਾਂ ਨੂੰ ਜ਼ਮੀਨ ਦੇਣ ਨੂੰ ਜਦੋਂ ਤਿਆਰ ਹੈ ਲਾਉਣੀ ਵਾਲੀ, ਛੱਪੜਾ ਜਿਹਾ ਜ਼ਮੀਨ ਆਪਾਂ ਨੂੰ ਦਿੰਦੀ ਹੈ ਚੰਗੀ ਉਹ ਜੀਰੀ ਵਾਲੀ, ਆਪਾਂ ਨੂੰ ਕੀ ਗੱਲ ਹੈ, ਅੱਧਾ ਕਿੱਲੇ ਜਾਂਦਾ ਇੱਧਰ, ਅੱਧਾ ਕਿੱਲੇ ਤਾਂ ਆਪਾਂ ਇੱਥੇ ਵਧੀਆ ਨਾਲ ਲੱਗਦਾ ਵਾਲਾਂਗੇ।
ਅੱਛਾ, ਨਾ ਅੱਧੇ ਕਿੱਲੇ ਨੂੰ ਰੋਣਾ ਤੇ ਜਿਹੜੇ ਚਾਰ ਕਿੱਲੇ ਬਣਦੇ ਨੇ ਉਹ ਪੱਚੀ ਲੱਖ ਨੂੰ ਕਿੱਲਾ ਕਿਤੇ ਮਰਜ਼ੀ ਲੈ ਲੈ ਜਾ ਕੇ।
ਕਿੱਥੇ ਬਣਾਏਗੀ ਉਹ, ਕਿੱਥੇ ਬਣਾਈ, ਕਿਹੜੇ
ਪਟਿਆਲੇ ਕੰਨੀ ਵਗ ਜਾ, ਪਟਿਆਲੇ ਕੰਨੀ ਵਾਹਣ ਵਾਧੂ ਪਏ ਨਾ।
ਕਾਮਲੀਆਂ ਗੱਲਾਂ ਕਰਦੀਆਂ ਤੂੰ, ਮਾੜਾ ਜਿਹਾ ਕਿਸੇ ਨੂੰ ਜਾ ਕੇ ਰੇਟ ਤਾਂ ਪੁੱਛ।
ਹਾਂ, ਰੇਟ ਪੁੱਛੀ ਐ, ਪੱਚੀ ਨਾ ਫਿਰ ਛੱਬੀ ਦਾ ਮਿਲ ਜੂ।
ਹਾਂ, ਕਿੱਥੇ ਨਾ ਪੱਚੀ ਨੂੰ ਨਾ ਛੱਬੀ ਨੂੰ, ਪਚੱਤਰ ਹਜ਼ਾਰ ਨੂੰ ਕਿੱਲਾ ਹੋਇਆ ਪਿਆ।
ਹਾਂ, ਪਚੱਤਰ ਹਜ਼ਾਰ ਨੂੰ?
ਹਾਂ, ਮੇਰੀ ਗੱਲ ਸੁਣ ਲੈ, ਕਰੋੜ ਪਚੱਤਰ ਲੱਖ ਨੂੰ ਭੁੱਲ ਗਿਆ ਤੀ।
ਨਾ ਪਚੱਤਰ ਹਜ਼ਾਰ ਨੂੰ, ਹਾਂ ਪਚੱਤਰ ਲੱਖ ਨੂੰ ਟਿਕ ਜਾ ਤੂੰ।
ਹਾਂ, ਪਚੱਤਰ ਹਜ਼ਾਰ ਦਾ ਠੇਕਾ ਹੈ ਉੱਥੇ।
ਪੌਣੇ ਬੇ ਪੌਣਾ ਲੱਖ ਤਾਂ ਕਿਤੇ ਵੀ ਨਹੀਂ ਰੇਟ ਆਉਂਦਾ, ਕਿਤੇ ਵੀ ਨਹੀਂ ਆਉਂਦਾ ਰੇਟ ਬੁੱਧੂਆ। ਇਹ ਤਾਂ ਆਪਣੀ ਐ ਫੈਕਟਰੀ ਦਾ ਕਰਕੇ ਨਾ ਲੱਗ ਲੋਕਾਂ ਦੇ ਮਗਰ, ਆ ਲੋਕ ਤਾਂ ਤੈਨੂੰ ਉਂਗਲਾਂ ਨਾਲ ਚੱਕ ਕੇ ਤੋਰਦੇ ਆ ਘਰੇ।
ਮੈਂ ਤਾਂ ਇੱਕ ਗੱਲ ਕਹਿਣਾ ਵੀ ਤਾਏ ਕਹਿਣਾ ਕਿਉਂ ਲੜਦੇ ਹੋ?
ਹਾਂ,
ਮੈਂ ਤਾਂ ਨਾ ਇੱਕ ਮੈਂ ਤਾਂ ਜ਼ਮੀਨ ਦਾ ਉਹ ਕਿੱਲਾ ਦਿੰਦਾ ਹੀ ਨਹੀਂ ਹੈਗਾ, ਨਾ ਤਾਂ ਫੈਕਟਰੀ ਨੂੰ ਦੇਵਾਂ, ਨਾ ਤਾਏ ਕਹਿ ਨੂੰ, ਨਾ ਕਿਸੇ ਨੂੰ ਹੋਰ।
ਅਸੀਂ ਤਾਂ ਲੜਾਂਗੇ। ਉਹ ਤੂੰ ਕੌਣ ਹੁੰਨਾ ਵਿੱਚ ਰੌਲਾ ਪਾਉਣ ਵਾਲਾ? ਤੂੰ ਕਿਵੇਂ ਰੋਕ ਦੇਗਾ? ਕਿੱਲਾ ਬੇਬੇ ਦੇ ਨਾਂ ਉਹ
ਨਾ ਮੈਥੋਂ ਵੀ ਨਹੀਂ ਤੁਸੀਂ ਕਿੱਲਾ ਦੇ ਦੋਗੇ ਫੈਕਟਰੀ ਨੂੰ?
ਦੇ ਦੇਣਗੀਆਂ ਫਿਰ। ਜਦੋਂ ਹੁਣ ਬੰਦੇ ਵਿੱਚ ਨਾ ਸਾਥ ਦੇਣ ਨਾ ਬੁੜੀਆਂ ਦਾ, ਫਿਰ ਬੁੜੀਆਂ ਨੂੰ ਬਹੁਤ ਕੁਝ ਕਰਨਾ ਪੈ ਜਾਂਦਾ।
ਉਹ ਸੋਨੂੰ ਤਾਂ ਨਾ ਮੇਰੀ ਗੱਲ ਸੁਣ ਲੈ,
ਉਹ ਬੁੜੀਆਂ ਤਾਂ ਬੰਦਿਆਂ ਨਾਲੋਂ ਵੀ ਉਹ ਹੁੰਦੀਆਂ ਤੇਜ਼ ਹੁੰਦੀਆਂ।
ਸੋਨੂੰ ਜ਼ਮੀਨ ਦੀ ਜ਼ਮੀਨ ਦਾ ਨਹੀਂ ਹੈਗਾ, ਤੁਹਾਨੂੰ ਜ਼ਮੀਨ ਨਾਲ ਕੋਈ ਉਹ ਨਹੀਂ, ਤੁਹਾਨੂੰ ਤਾਂ ਪੈਸਿਆਂ ਨਾਲ ਭੁੱਖ ਹੈ।
ਹਾਂ, ਨਾ ਸਾਨੂੰ ਤਾਂ ਹੈ ਨਹੀਂ, ਸਾਨੂੰ ਤਾਂ ਟਿੱਬਿਆਂ ਦਾ ਮੋਹ ਹੈ ਨਹੀਂ, ਅਸੀਂ ਤਾਂ ਟਿੱਬਿਆਂ ਵਾਲੀ ਜ਼ਮੀਨ ਵੇਚਣਾ ਚਾਹੁੰਦੇ ਆ ਔਰ ਆਉਣੀ ਵਾਲੀ ਜ਼ਮੀਨ ਲਵਾਂਗੇ ਆਪਣੇ, ਆਪਣੀ ਬਕਿਆਊ ਹੈ ਜ਼ਮੀਨ ਤਾਂ।
ਉਹ ਪੈਸਿਆਂ ਤੋਂ ਕੀ ਕਰਾਉਂਗੇ, ਪੈਸੇ ਚੱਲ ਜਾਣਗੇ, ਮਿਲ ਜੂ, ਕੋਈ ਨਹੀਂ ਕੋਈ ਨਹੀਂ, ਐਂ ਮਿਲ ਜੂ ਰੌਣੀ ਵਾਲੀ।
ਹਾਂ ਆਹੋ, ਕੋਈ ਨਹੀਂ
ਕੱਲੀ ਆਪਣੀ ਜ਼ਮੀਨ ਉਹਦੀ ਫੈਕਟਰੀ 'ਚ, ਹੋਰ ਲੋਕਾਂ ਦੇ ਵੀ ਰੇਟ ਚੱਕ ਦੇਣਗੇ ਸਾਰੇ ਲੋਕ ਉਹਦੀ।
ਕੋਈ ਨਹੀਂ, ਚਾਰ ਪਿੰਡ ਟੱਪ ਕੇ ਲੈ ਲਾਂਗੇ। ਮੈਂ ਤੈਨੂੰ ਦੱਸਾਂ, ਤੂੰ ਨਾ ਤਾਈ ਦੇ ਪੱਖ 'ਚ ਨਾ ਜਾ, ਮੈਂ ਤੈਨੂੰ ਇੱਕ ਵਾਰੀ ਕਹਤਾ, ਕਿੱਲਾ ਬੇਬੇ ਦੇ ਨਾਂ ਜ਼ਮੀਨ ਦਾ, ਬੇਬੇ ਤੇ ਮੇਰੀ ਦੋਨਾਂ ਦੀ ਰਾਏ ਆ, ਅਸੀਂ ਵੇਚਣ ਚ ਅਸੀਂ ਕੱਲ ਨੂੰ ਜਵਾਕ ਵਿਆਹੁਣਾ ਆਪਦਾ, ਇੱਕ ਕਿੱਲੇ ਦੇ ਚਾਰ ਕਿੱਲੇ ਬਣਦੇ ਐ।
ਚੰਗਾ ਕੋਈ ਨੀ।
ਅੱਜ ਦਾ ਤੇਰੇ ਜਵਾਕ ਕੋਲ ਜ਼ਮੀਨ ਕਿੰਨੀ ਐ ਭਲਾ ਦੱਸ ਮੈਨੂੰ, ਕਿੰਨੀ ਜ਼ਮੀਨ ਆ ਭਲਾ ਦੱਸ।
ਹਾਂ, ਮੇਰੀ ਗੱਲ ਸੁਣ ਲੈ, ਚਾਰ ਕਿਹੜੇ ਨਾ ਕਦੇ ਹਜ਼ਾਰ ਕਿੱਲੇ ਨਾ ਬਣ ਜਾਣ। ਮੈਂ ਤਾਂ ਤਾਈ ਕੇ ਹੁਣੀ ਜਾ ਕੇ ਆਉਣਾ, ਮੈਂ ਤਾਂ ਤਾਈ ਨੂੰ ਕਹਿਣਾ ਵੀ ਇਸ ਤਾਂ ਭਾਈ ਜ਼ਮੀਨ ਦਿੰਦੇ ਨਹੀਂ, ਤੁਹਾਡਾ ਰੌਲਾ ਮੁੱਕਿਆ।
ਕਿਹਾ ਤਾਈ ਨੂੰ, ਤਾਈ ਤਾਈ ਪੋਲੇ ਪੈਰੀ ਮੰਨ ਜੂਗੀ, ਏਡੀ ਉਹ ਹੈ ਤਾਈ ਵੀ ਤੈਨੂੰ ਇਹੀ ਕਹਿ ਦੂਗੀ ਹਾਂ ਭਾਈ ਤਾਈ ਨੂੰ ਸਭ ਪਤਾ ਹੈ। ਤਾਈ ਆਖੂ ਜਾਣ ਕੇ ਕਹਿੰਦੇ ਆ, ਬਹਿਬਤਾਂ ਕਰਦੇ ਆ ਇਹ ਵੀ ਇਹਨਾਂ ਨੇ ਕਿਤੇ ਇਹ ਪੈਸੇ ਚੱਕਣ ਨਾ ਵਗ ਜੀਏ ਅਸੀਂ। ਤਾਈ ਰੌਲਾ ਪਾਊਗੀ ਅਸੀਂ ਪੈਸੇ ਚੱਕਣੇ ਆ, ਅਸੀਂ ਇਹਨਾਂ ਦੋਨਾਂ ਨੂੰ ਨਹੀਂ ਦੱਸ ਦਵਾਂ। ਮੈਂ ਤੇ ਬੇਬੇ ਕਰਕੇ ਉਹੀ ਗੱਲ ਕਿਸੇ ਨਾਲ ਗੱਲ ਟਪਾ ਦੇਣੀਆਂ। ਅੱਜ ਕੱਲ ਤਾਂ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਆ, ਦਲਾਲ ਤੇ ਦਲਾਲ ਚੜਿਆ ਫਿਰਦਾ, ਉਹਨਾਂ ਨੂੰ ਤਾਂ ਦੋ ਰੁਪਈਏ ਚਾਹੀਦੇ ਆ ਵਿੱਚੋਂ ਦੇ ਕੇ ਅਸੀਂ ਪੈਸੇ ਕਰ ਜਾਂਗੇ ਕਾਲਾ ਮਾਲਾ ਕਿੱਲੇ ਦਾ। ਤੂੰ ਲਾ ਲਾ ਜ਼ੋਰ ਜਿਹੜਾ ਲਾਉਣਾ।
ਹੈ। ਇਹਨੂੰ ਤਾਂ ਮੈਂ ਤੇ ਨਹੀਂ ਪਤਾ, ਇਹ ਦੇਖ ਲੈ ਕਿੱਥੇ ਨਵੀਂ ਖੜੀ ਹੋਈ ਹੈ। ਹੈਂ, ਮਸਾਂ ਤਾਂ ਫੈਕਟਰੀ 'ਚ ਜ਼ਮੀਨ ਆਈ ਹੈ, ਇਹ ਦੀ ਮੇਰਾ ਅੱਧ ਹੈ। ਨਹੀਂ ਆ ਜਾ ਤੂੰ ਹੁਣ, ਉਦੋਂ ਤਾਂ ਮੇਰਾ ਬਲੱਡ ਘਟਿਆ ਪਿਆ ਸੀਗਾ, ਹੁਣ ਦੱਸ।
ਨਾ ਹੁਣ ਤੇਰਾ ਸਹੀ ਹੋ ਗਿਆ ਬਲੱਡ।
ਹਾਂ, ਹੁਣ ਮੈਂ ਸਹੀ ਹੋ ਗਿਆ, ਮਾਰ ਕੇ ਖੁਰਪਾ ਤੇਰਾ ਸਿਰ ਪਾੜ ਦੂੰ,
ਹਾਂ ਨਾ ਕਰੇ ਨਾ ਕਿਵੇਂ ਪਾ ਲੇਂਗੀ? ਆਏ ਕਰ ਤੂੰ ਬੜਾ ਸਿਰੀ ਪਾ ਦੇ, ਕਿਹੜੇ ਕੋਈ ਤੈਨੂੰ ਦੋ ਡਮੜੇ ਮਿਲਣਗੇ ਨਾ, ਤੇਰੇ ਐਂ ਲੱਗ ਜਾਣਗੇ ਲੜਾਈ ਤੀ।
ਲੜਾਈ ਤੇ ਲੱਗ ਜਾਣਗੇ।
ਹਾਂ
ਤੈਨੂੰ ਤਾਂ ਮੈਂ ਬਣਾ ਦੂੰ ਬੰਦਾ, ਤੂੰ ਤਾਂ ਨਹੀਂ ਮੇਰੇ ਪੈਸੇ ਮੰਗਣ ਆ ਜਾਏਂਗੀ।
ਨਾ ਚੱਲ ਕੋਈ ਨਾ, ਬੰਦਾ ਕ- ਨਾ ਪੈਸਾ ਕਿਵੇਂ ਮੰਗਣੇ ਨੇ ਉਵੇਂ ਮੰਗਾਂਗੇ ਪੈਸਾ ਅਸੀਂ, ਤੂੰ ਰਊ ਦੇ ਦੇਂਗੀ ਤਾਂ ਠੀਕ ਹੈ, ਨਹੀਂ ਫੇਰ ਫੇਰ ਕਾਗਜ਼ੀ ਲਵਾਂਗੇ ਪੈਸੇ ਤਾਂ ਉਹ ਤਾਂ ਦੇਣੇ ਪੈਣਗੇ।
ਕਾਗਜ਼ੀ ਤੂੰ ਕਿਵੇਂ ਲੈ ਲੇਂਗੀ? ਜ਼ਮੀਨ ਦਾ ਕਿੱਲਾ ਮੇਰੇ ਨਾਂ ਹੈ, ਤੈਨੂੰ ਇੱਕ ਪੈਸਾ ਨਹੀਂ ਮਿਲਦਾ, ਨਵੀਂ ਦਮੜੀ ਨਹੀਂ ਮਿਲਦੀ ਤੈਨੂੰ।
ਤੇਰੇ ਭਾਵੇਂ ਲੱਖ ਨਾ ਹੈ, ਉਹ ਤਾਂ ਕਦੋਂ ਵਿੱਚ ਆ ਗਈ ਨਾ ਜ਼ਮੀਨ, ਉਹ ਤਾਂ ਜਮਾ ਖਾਤਾ ਸਾਂਝਾ ਪਿਆ, ਭਾਵੇਂ ਥੋੜੇ ਚਾਰ ਦਿਨ ਹੋ
ਨਹੀਂ ਤੇਰਾ ਕਿਵੇਂ ਲੈ ਲੇਂਗੀ? ਨਹੀਂ ਤੂੰ ਮੈਥੋਂ ਪੈਸੇ, ਤੂੰ ਮੈਂ ਤੈਨੂੰ ਮਾਰ ਹੀ ਦਊਂਗੀ, ਮੈਂ ਤੈਨੂੰ ਬੜੀ ਘੋੜ ਦੂੰਗੀ।
ਮਾਰ ਦੇਂਗੇ। ਤੂੰ ਪਰੇ ਵਗ ਜਾ, ਮੈਨੂੰ ਸਾਰਾ ਚੱਕ ਦਾ ਖੁਰਪਾ ਜਾ ਪਰੇ ਆਈ ਨਾ ਇੱਧਰ ਆਉਣਾ।
ਹਾਂ, ਮੈਂ ਤੇਰੇ
ਆਹੋ ਆਈ ਨੀ ਮੈਂ ਡਰਦੀ ਡੁਰਦੀ।
ਤੇਰੇ ਮੈਂ ਮਾਰ ਕੇ
ਆਹੋ ਆਏ ਕੋਈ ਮੈਂ ਆਏ ਕੋਈ ਮੈਂ ਫੁੱਦੂਆਂ ਦੀ ਨਹੀਂ, ਮੈਂ ਵੀ ਪਿਓ ਦੀ ਧੀ ਐ।
ਮੈਂ ਵੀ ਕੋਈ ਨਾ ਖੁਦ ਦਾ ਫੋੜਾ ਨਹੀਂ ਹੈਗੀ, ਤੈਨੂੰ ਮਾਰੀ ਮੈਂ ਖੁਰਪਾ ਕਿਵੇਂ ਖੋਲੇਂਗੀ ਤੂੰ ਮੈਥੋਂ?
ਆਹੋ ਵਗ ਜਾ ਪਰੇ, ਛੁੱਟ ਪਰੇ ਖੁਰਪਾ ਮਾਰਾ ਬੋਕਰ ਹਟ ਪਰੇ ਦੇ।
ਮੈਂ ਤੇਰਾ ਚੰਡੇਲ ਨਾ ਹੋਵੇ ਕਿਸੇ ਥਾਂ ਦੀ। ਚੱਲ ਚੱਲ ਉਧਰ।
ਛੱਡ ਪਰੇ ਖੋਪਾ, ਛੱਡ ਪਰੇ, ਨਾ ਛੱਡ ਪਰੇ, ਛੱਡਦੀ ਕਿਉਂ ਨਹੀਂ?
ਨਹੀਂ ਮੈਂ ਛੱਡਦੀ, ਨਾ ਮੈਂ ਛੱਡਦੀ ਖੁਰਪਾ ਨਹੀਂ।
ਛੱਡ ਉਰੇ, ਫੜਾ ਦੇ।
ਤੂੰ ਮੈਂ ਤੇਰਾ ਸਿਰ ਪਾੜ ਦੂੰ ਮਾਰ ਕੇ ਖੁਰਪਾ, ਮੈਂ ਆਪਦੇ ਘਰੇ ਨਹੀਂ ਜਾਂਦੀ।
ਜਾ ਫਿਰ ਘਰੇ ਜਾ, ਭੱਜ ਜਾ ਫਿਰ ਘਰੇ ਵਗ ਜਾ। ਆਹੋ ਆਈ ਆ ਇੱਥੇ ਲੜਾਈਆਂ ਕਰਨ, ਭੱਜ ਜਾ ਪਰੇ।
ਉਹ ਤਾਂ ਮੋੜ ਖੁਰਪਾ ਸੱਸਾ ਚੰਬੜੀ ਆ ਬਾਈ।
ਚਾਂਬੜੀ ਤਾਂ ਤੂੰ ਐ, ਆਨੇ ਮੇਰੇ ਕੋਲੇ ਆਉਣ ਦੀ ਲੋੜ ਨਹੀਂ ਕਿ ਮੈਂ ਸਾਥੋਂ ਬਣੀ ਨਾ। ਅਸੀਂ
ਸਾਡੇ ਘਰੇ ਪੈਸੇ ਮੰਗਣ ਨਾ ਆਈ, ਸੁਣ ਗਿਆ?
ਘਰੇ ਵੀ ਜਾਊਂ, ਤੇਰੀ ਨੂੰਹ ਕੋਲੇ ਵੀ ਜਾਊਂ, ਸਭ ਕੁਛ ਕਰਾਂਗੇ।
ਜੇ ਸਾਡੇ ਘਰੇ ਗਏ ਨਾ ਤੇਰੇ ਗਿੱਟੇ ਦੋਨੇ ਲਾ ਦੂੰ।
ਤੇਰੇ ਕੋਈ ਨਾ ਤੇਰੇ ਵੀ ਲਾਹੇ ਜਾਣਗੇ, ਤੇਰੇ ਕਿਹੜਾ ਫਿਰ ਰਹਿਣਗੇ।
ਹਾਂ, ਮੈਂ ਕਿਹੜਾ ਤੇਰੇ ਘਰੇ ਜਾਣੀ, ਤੂੰ ਮੇਰੇ ਘਰੇ ਆਉਣੀ ਹੈ।
ਮੇਰੀ ਗੱਲ ਸੁਣ ਲੈ, ਲੜਾਈਆਂ 'ਚ ਕੁਛ ਨਹੀਂ ਪਿਆ, ਪੈਸੇ ਦੇਣੇ ਪੈਣਗੇ। ਉਹ ਤਾਂ ਉਹੀ ਗੱਲ ਵਾਂਗੂ ਕਾਗਜ਼ੀ ਝਗੜ ਕੇ ਲੈ ਲਾਂਗੇ, ਨਹੀਂ ਉੱਥੇ ਨਾ ਜੇਲ੍ਹ 'ਚ ਬੈਠੀ ਝਾਕੇਂਗੀ ਜਾ ਰਿਹਾ ਥਾਣੀ।
ਤੂੰ ਆ ਕਰੀ ਕਾਗਜ਼ ਕਾਗਜ਼ ਲੈ ਲਈ ਤੇ ਮੇਰੇ ਘਰੇ ਪੈਸੇ ਮੰਗਣ ਨਾ ਜਾਈ, ਕਾਗਜ਼ਾਂ ਰਾਹੀਂ ਕਰ ਲਈ ਦਾਵਾ।
ਜਾਊਂਗੀ ਮੈਂ ਤਾਂ ਮੁੰਡੇ ਨਾਲ ਵੀ ਗੱਲ ਕਰੂੰ, ਤੇਰੀ ਨੂੰਹ ਨਾਲ ਵੀ ਕਰੂੰ। ਕਿੱਥੇ ਤੂੰ ਭਾਵੇਂ ਥੱਲੇ ਲੇਟ ਲੇਟ ਮਰ ਜਾ, ਭਾਵੇਂ ਕੋਠੇ ਤੋਂ ਛਾਲ ਮਾਰ, ਪੈਸੇ ਤਾਂ ਚੱਕਾਂਗੇ ਅਸੀਂ।
ਪੈਸੇ ਫੇਰ ਹੀ ਚੱਕਾਂਗੀ ਜੇ ਤੈਨੂੰ ਪਤਾ ਲੱਗੂਗਾ ਵੀ ਜ਼ਮੀਨ ਭਾਈ ਵੇਚਤੀ।
ਨਾ ਪਤਾ ਕਦੇ ਲੋਕਾਂ ਨੂੰ ਬਾਹੋ ਲੋਕ ਦੇਣਗੇ ਜ਼ਮੀਨ, ਲੋਕ ਵੇਚਣਗੇ ਤੇ ਪਤਾ ਨਹੀਂ ਲੱਗੂ ਅਸੀਂ ਕੋਈ ਬਾਹਰ ਜਾ ਕੇ ਰਹਾਂਗੇ, ਪਿੰਡ 'ਚ ਹੀ ਰਹਿਣੇ ਐ।
ਹਾਂ, ਮੈਂ ਤਾਂ ਉਹਦੀ ਬਾਹਰ ਜਾ ਕੇ ਦਸਤਖਤ ਕਰ ਦੂੰਗੀ।
ਅੱਛਾ ਐਂ ਤਾਂ ਹਰੇਕ ਹੀ ਕਰਦੇ।
ਹਾਂ, ਐ ਤੈਨੂੰ ਨਹੀਂ ਮਿਲਦੀ ਉਹ ਜ਼ਮੀਨ।
ਅੱਛਾ ਤੇਰੇ ਜਿੰਨਾ ਛਾਤਾ ਸਭ ਦੁਨੀਆ ਹੀ ਪਈ ਆ, ਕਿੱਡੀ ਛਿਆ ਤੂੰ ਐ।
ਬਾ ਮੁੱਦਤਾਂ ਦੀ ਤੇਰੇ ਕੋਲ ਉਹ ਜ਼ਮੀਨ ਆਪਦੀ, ਤੇਰੀ ਕਬਜ਼ਾ ਤੇਰੇ ਤੇ, ਤੇਰੇ ਕੋਲ ਗਰਦੌਰੀਆਂ, ਮੇਰੀ ਜ਼ਮੀਨ ਤੇ ਮੇਰੇ ਕੋਲ ਗਰਦੌਰੀਆਂ, ਤੂੰ ਕਿਵੇਂ ਆ ਗਈ ਮੇਰਾ ਕਬਜ਼ਾ ਲੈਣ ਵਾਲੀ?
ਸਾਡੇ ਤਾਂ ਖਾਤਾ ਹੀ ਸਾਂਝਾ ਪਿਆ, ਉਹਨਾਂ ਤੇ ਕਰ ਕੋਈ ਨਹੀਂ ਕਿਸੇ ਦੀ ਕੋਈ ਲੜਾਈ ਮਟਿਆਉਣ ਵਾਲਾ, ਪੰਚਾਇਤ ਬੈਠੀ ਐ।
ਖਾਤਾ ਸਭ ਦਾ ਸਾਂਝੇ, ਫਿਰ ਐ ਲੋਕਾਂ ਨੇ ਘਰਾਂ 'ਚ ਕੋਠੀਆਂ ਪਾ ਲਈਆਂ, ਫਿਰ ਉਹ ਵੀ ਸਾਂਝ ਗਈ, ਫਿਰ ਤੂੰ ਢਾਹ ਦੇ ਇੱਕ ਦੂਜੇ ਦੀ।
ਇਹ ਤਾਂ ਲੋਕਾਂ ਦੇ ਨਾ ਆਪਣੇ ਤਾਂ ਦੋ ਘਰਾਂ ਦੀ ਹਿੱਸੇ ਪੈਣਗੇ, ਲੋਕਾਂ ਦੇ ਦਸ ਦਸ ਦੇ ਹਿੱਸੇ ਪੈਣਗੇ, ਦਸ ਦਸ ਦੇ ਦਸ ਦਸ ਚੱਕਣਗੇ ਆ ਕੇ ਪੈਸੇ
ਹਾਂ, ਪੈਣਗੇ ਪਈ ਜਾਣ ਲੋਕਾਂ ਦੇ, ਮੈਨੂੰ ਲੋਕਾਂ ਦਾ ਕੋਈ ਨੀ, ਲੋਕਾਂ ਦੇ ਭਾਵੇਂ ਵੀਹ ਪੈ ਜਾਣ ਯਾਰ, ਮੈਂ ਤਾਂ ਦੇਣੀ ਨੀ ਜ਼ਮੀਨ ਤੈਨੂੰ।
ਨਾ ਵੀਹ ਕੇ ਆ ਤੇਰੇ ਆਖੇ ਤਾਂ ਨਾ ਨਾ ਤਾਂ ਮੁੱਕਰਿਆ ਜਾਵੇ, ਨਾ ਕੋਈ ਤੈਨੂੰ ਆਏ ਹੋਵੇ ਵੀ ਮੈਂ ਪਤਾ ਨਹੀਂ ਪੈਸਾ ਦੇ ਨਹੀਂ ਸਕਦੀ। ਪੈਸੇ ਦੇਵੇਂਗੀ ਵੀ, ਨਾਲੇ ਜਮਾ ਰਿੰਗ ਕੇ ਦੇਵੇਂਗੀ ਕੱਟੇ ਵਾਂਗੂ।
ਤੂੰ ਲੈ ਲਈ ਫੇਰ ਕੱਟੇ ਵਾਂਗੂ ਰਿੰਗ ਕੇ ਲੈ ਲਈ।
ਹਾਂ ਹਾਂ ਰਿੰਗ ਕੇ ਦੇਵੇਂਗੀ।
ਜੇ ਤੂੰ ਨਾ ਦੋਨੇ ਹੱਥ ਕੂਣੀਆਂ ਤਾਂ ਹੀ ਬੰਨ੍ਹਦੀ ਆਵੇਂਗੀ, ਮੈਂ ਤਾਂ ਲੈਂਦੀ ਨੀ।
ਚੱਲ ਕੋਈ ਨਾ, ਉਹ ਤਾਂ ਹਾਂ
ਹਾਂ, ਐ ਕਰੀ ਬੋਰੀ ਬੂਰੀ ਲਿਆਈ ਪੈਸਿਆਂ ਪਾਉਣ ਨੂੰ।
ਬੋਰਗੀ ਲਿਆਉ, ਤੈਨੂੰ ਦਿਖਾਉਂਗੀ ਕਿਤੇ ਚੱਕ ਕੇ ਲਿਆਂਦੇ, ਨਾਲੇ ਹਾਲੀਏ ਨਾਲੇ ਸਾਮਾ ਮੁੰਡੇ ਤੋਂ ਲੈ ਕੇ ਦਿਖਾਉ।
ਹਾਂ, ਲਿਆਈ ਬੋਰੀ। ਹਾਂਜੀ, ਹਾਂ ਲਿਆਈ ਬੋਰੀ, ਬੋਰੀ ਲਿਆਈ ਕਾ ਪੈਸੇ ਪਾਉਣ ਵਾਸਤੇ।
ਬੋਰੀ ਲਿਆਉਂਗੀ, ਵੱਡਾ ਥੈਲਾ ਸਮਿਆ ਕੇ ਲਿਆਉ।
ਚੰਬੜੀ ਐ।
ਆਉਂਦੀ ਆ ਕੇ ਡਰਾਉਂਦੀ ਆ, ਡਰਾਬੇ ਡਰਾਬੇ ਦਿੰਦੀ ਆ ਕੇ।
ਹਾਂ, ਲਿਆਈ ਬੋਰੀ ਚ ਪਵਾ ਦੀ ਪੰਜਾਹ ਲੱਖ ਬੋਰੀ ਚ। ਹਾਂ,
ਹਾਂ ਫਿਰ ਮਾਰ ਕੇ ਨਾ ਗਈ ਖੁਰਪਾ, ਚੱਕਾ ਮਸੀਂ ਚੱਕ ਕੇ ਆਈ ਸੀ, ਮਾਰਦੀ ਨਾ ਫਿਰ ਵੱਡੀ ਪਿਓ ਦੀ ਸੀ ਤਾਂ।
ਨਾ ਫੇਰ ਤੂੰ ਹਜੇ ਮਰਵਾਉਣਾ ਹੀ ਹੈ। ਹੈਂ,
ਹਾਂ ਵਗ ਜਾ ਵਗ ਜਾ, ਕਹੇ ਜੀ ਲਾਇਕ ਹੈਗੀ ਆ ਜੇ।
ਮੈਂ ਮੋਗਾ ਰੋਤਾ ਤੱਤਾ ਸੱਚ ਮਾਈ ਦੂੰਗੀ ਤੈਨੂੰ, ਮੈਨੂੰ ਨੀ ਕੋਈ ਚੰਬੜਾ।
ਆਹੋ ਆਹੋ ਆਹੋ, ਇਹੋ ਜੇ ਬਹੁਤ ਪਏ ਨੇ, ਬਹੁਤ ਪਏ ਨੇ ਇਹੋ ਜੇ।
ਹਾਂ।
ਆਹੋ ਭਾਜਾ ਪਰੇ, ਆਏ ਰੇਤਿਆਂ ਪਾਇਆ ਤੋਂ ਨਹੀਂ ਮੈਂ ਡਰਦੀ। ਫਿਰ ਕਿ ਮੈਂ ਕਰਦੀ ਆ ਫੁੱਦੂਆਂ ਦੀ ਘਾਟ ਨਹੀਂ ਇੱਥੇ, ਮੈਂ ਦੱਸਾਂ ਗੱਲ ਚਲਾਂ ਚ ਤੇਰਾ ਸਾਡੇ ਵੀ ਤੈਨੂੰ ਆਏ ਪਤਾ ਨਹੀਂ ਮੈਂ ਬਾਹਲੀ ਸ਼ਹਿਰ ਹੈਗੀ। ਉਹ ਬਣੀ ਫਿਰਦੀ ਆ ਆਪ ਹੀ ਕਿਵੇਂ ਬੰਦਿਆਂ ਵਾਂਗੂ ਚੱਕ ਚੱਕ ਡਾਂਗਾ ਆਉਂਦੀ ਆ, ਡਰ ਨਹੀਂ ਭਾਉ ਨਹੀਂ ਇਹਨੂੰ, ਨਾ ਮੁੰਡੇ ਤੋਂ ਡਰੇ ਨਾ ਨੂੰਹ ਤੋਂ ਡਰੇ। ਗਿੱਠ ਦਾ ਲੱਗਿਆ ਡੰਡਾ, ਐ ਕਰਦੀ ਆ ਬੰਦਿਆਂ ਵਾਂਗੂ ਲੜਾਈਆਂ। ਐ ਨਹੀਂ ਕਰਦੇ ਹੁੰਦੇ ਲੜਾਈਆਂ ਬੰਦਿਆਂ ਵਾਂਗੂ, ਬੁੜੀਆਂ ਵਾਲੀ ਲੜਾਈ ਕਰੇ, ਸੋਟੀਆਂ ਨਹੀਂ ਚੱਕਦੇ ਹੁੰਦੇ।
ਲੈ ਤਾਈ ਕੋਲੇ ਜਾ ਕੇ ਨਾ, ਤਾਈ ਤਾਂ ਸਿਆਣੀ ਐ, ਮੇਰੀ ਮਾਂ ਤਾਂ ਜਿਹੀ ਜੀ ਹੈਗੀ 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 ਨਾ, ਤਾਂ ਲਾਲਚ ਹੋਇਆ ਪਿਆ। ਤਾਈ ਤਕੜੀ ਐ,
ਤਕੜੀਆਂ ਭਾਈ, ਤਕੜੀ ਕਰਤੀ ਭਾਈ ਤੇਰੀ ਮਾਂ ਨੇ।
ਕੀ ਗੱਲ ਹੋ ਗਈ ਐਡੀ?
ਐਡੀ ਗੱਲ ਤਾਂ ਤੈਨੂੰ ਕਿਹੜਾ ਭਾਈ ਪਤਾ ਨਹੀਂ, ਸਭ ਪਤਾ ਸਾਨੂੰ ਭਾਈ, ਗਿੱਦੜਾ ਵਗੈਰਾ ਦੀਆਂ ਇੱਕੋ ਹੀ ਗੱਲਾਂ ਤੁਹਾਡੀਆਂ ਸਾਰਿਆਂ ਦੀਆਂ।
ਬਹਿ ਜਾ ਤਾਈ, ਬਹਿ ਜਾ। ਤਾਈ ਕੋਈ ਗਿੱਦੜਾਂ ਵਗੈਰਾ ਨਹੀਂ, ਇੱਕੋ ਗੱਲਾਂ ਨਹੀਂ ਐ। ਮੈਂ ਤੈਨੂੰ ਗੱਲ ਦੇਖ ਸਮਝਾਉਣ ਆਇਆ, ਮੇਰੇ ਤੋਂ ਮਾਵਾਂ ਨਾਲੋਂ ਵੱਧ ਐ, ਠੀਕ ਹੈ ਗੱਲ? ਜਿਹੜਾ ਆਪਣਾ ਕਿੱਲਾ ਆਇਆ ਤੀ, ਆਪਣਾ ਸਾਂਝਾ ਕਿੱਲਾ, ਮੈਨੂੰ ਵੀ ਪਤਾ ਹੈ। ਤੁਸੀਂ ਸਾਨੂੰ ਅੱਧੀ ਜ਼ਮੀਨ ਦਿਓਗੇ?
ਦੇ ਦਿਆਂਗੇ, ਹਾਂ ਦੇ ਦਿਆਂਗੇ, ਮੈਂ ਤਾਂ ਆਖਦੀ ਹਾਂ ਵੀ ਚੱਲ ਦੇ ਦਿਆਂਗੇ ਜੇ ਤੁਸੀਂ ਉਹ ਕਰਦੇ ਹੋ ਤਾਂ ਭਾਈ ਸਾਨੂੰ ਪੰਜਾਹ ਲੱਖ ਰੁਪਇਆ ਦੇਖ ਕਰੋੜ ਨੂੰ ਕਹਿੰਦੇ ਨੇ ਫੈਕਟਰੀ ਵਾਲੇ, ਤਾਂ ਵੀ ਚੱਲ ਜੇ ਤੁਸੀਂ ਬਾਹਲਾ ਕਰਦੇ ਹੋਗੇ ਤਾਂ ਦੇਣੀ ਹੈ ਤਾਂ ਵੀ ਚੱਲ ਫਿਰ ਸਾਨੂੰ ਪੰਜਾਹ ਲੱਖ ਰੁਪਇਆ ਦੇ ਦਿਓ, ਆਪਣਾ ਖਾਤਾ ਸਾਂਝਾ। ਫਿਰ ਲੜਾਈਆਂ ਕਾਹਦੀਆਂ ਨੇ ਤੇਰੀ ਮਾਂ ਦੀਆਂ?
ਤਾਈ ਤਾਈ ਲੜਾਈਆਂ ਤਾਂ ਕਾਹਦੀਆਂ ਨੇ, ਤੁਹਾਡਾ ਦਿਮਾਗ ਕਿਉਂ ਖਰਾਬ ਹੋਇਆ? ਉਹ ਤੁਹਾਡੀ ਜ਼ਮੀਨ 'ਚ ਤਾਂ ਇਹ ਜੀਰੀ ਲੱਗਦੀ ਹੈ, ਇੱਥੇ ਤਾਂ ਗਮਾਰਾ ਵੀ ਨਹੀਂ ਹੁੰਦਾ। ਉਹ ਤੁਸੀਂ ਸਾਨੂੰ ਕਿਉਂ ਰੌਣੀ ਦੀ ਜ਼ਮੀਨ ਖਰਾਬ ਕਰੀ ਜਾਂਦੇ ਹੋ? ਤੇ ਸਾਨੂੰ ਦੇ ਲੈਣ ਦੇ। ਸਾਡੀ ਤਾਂ ਹੁਣ ਫੈਕਟਰੀ 'ਚ ਕੁਦਰਤੀ ਆ ਗਈ, ਅਸੀਂ ਕਿਤੇ ਦੋ ਚਾਰ ਕਿੱਲੇ ਬਣਾ ਤਾਂ ਲਵਾਂਗੇ, ਨਾ ਤਾਂ ਸੋਥੋਂ ਕੁਛ ਬਣਨਾ ਨਾ ਸਾਥੋਂ ਬਣਨਾ। ਮੈਂ ਤਾਂ ਨਾ ਇਹ ਜ਼ਮੀਨ ਫੈਕਟਰੀਆਂ ਨੂੰ ਦੇ ਕੇ ਖੁਸ਼ ਨਹੀਂ ਸੀਗਾ।
ਅੱਛਾ, ਦੇਖ ਖੁਸ਼ ਨਹੀਂ ਵੀ ਇਰਾਦਾ ਨਹੀਂ ਨਾ ਤੇ ਜੇ ਤੁਹਾਡਾ
ਹਾਂ, ਮੈਂ ਗੱਲ ਮੇਰੀ ਮਾਂ ਨਹੀਂ ਮੰਨਦੀ, ਕਹਿੰਦੀ ਭਾਈ ਦੇ ਦੇ। ਹੁਣ ਗੱਲ ਕਰੀਏ, ਤੁਸੀਂ ਤੁਹਾਡਾ ਕਿਉਂ ਦਿਮਾਗ ਖਰਾਬ ਹੋਇਆ? ਤੁਸੀਂ ਕਿਉਂ ਆਪਦਾ ਅੱਧਾ ਕਿੱਲਾ ਖਰਾਬ ਕਰਦੇ ਹੋ?
ਨਾ ਕਰੋ ਤੁਸੀਂ ਤਾਂ ਕਹਿੰਦੇ ਹਰ ਤੱਕ ਇੱਕ ਪਾਸੇ ਤੁਸੀਂ ਆਖਦੇ ਕਿ ਸਾਡਾ ਦੇਣ ਤੇ ਇਰਾਦਾ ਨਹੀਂ ਬਾਹਣ, ਇੱਕ ਪਾਸੇ ਤੇਰੀ ਮਾਂ ਤੇ ਤੇਰੀ ਬਹੂ ਲੜਾਈਆਂ ਕਰਦੀਆਂ ਨੇ, ਜੇ ਇਰਾਦਾ ਤੁਸੀਂ ਫੇਰ ਹੀ ਲੜਾਈਆਂ ਕਰਦੇ ਹੋ।
ਉਹ ਮੇਰੀ ਮੰਨਦੀਆਂ ਨਹੀਂ ਹੈਗੀਆਂ, ਤੁਸੀਂ ਤਾਂ ਮੰਨ ਜਾਓ, ਤੁਸੀਂ ਤਾਂ ਮੰਨ ਜਾਓ, ਤੁਸੀਂ ਕਿਉਂ ਆਪਦਾ ਅੱਧਾ ਕਿੱਲਾ ਖਰਾਬ ਕਰਦੇ ਹੋ? ਸਾਡਾ ਤਾਂ ਹੁਣ ਕਿੱਲਾ ਖਰਾਬ ਹੋਊਗਾ ਹੋਊਗਾ। ਮੈਂ ਤੈਨੂੰ ਸਮਝਾਉਣ ਆਇਆ ਸੀ।
ਚੱਲ ਆਇਆ ਤਾਂ ਸਮਝਾਉਣਾ ਚ
ਨਾਲੇ ਮੇਰੀ ਗੱਲ ਸੁਣ ਲੈ, ਜੇ ਤਾਂ ਇੱਥੇ ਫੈਕਟਰੀ ਬਣ ਗਈ, ਆਪਣੇ ਤਾਂ ਨਾ ਰਾਖ ਪਿਆ ਕਰੂ, ਰਾਖ ਆਪਣੇ ਤੇ। ਚੰਗੀਆਂ ਗੱਲਾਂ ਨਹੀਂ ਹੈਗੀਆਂ। ਤੁਹਾਨੂੰ ਹੁਣ ਪੈਸੇ ਤਾਂ ਚੰਗੇ ਲੱਗਦੇ ਆ ਮੇਰੀ ਮਾਂ ਨਾਲੇ ਤੈਨੂੰ। ਦੇਖ ਲਓ ਤੁਹਾਡੇ ਸਵਾਹ 'ਚ ਨਾ ਸਿਰ 'ਚ ਸਵਾਹ ਪਊ, ਇੱਥੇ ਖੇ ਪਿਆ ਕਰੂ।
ਪਾਊ ਤਾਂ ਫਿਰ ਜੇ ਹੁਣ ਆਪਾਂ ਇਕੱਲੇ ਨਾ ਦੇਵਾਂਗੇ ਵਾਹਣ, ਫਿਰ ਆਪਣੇ ਇੱਕ ਕਿੱਲੇ ਨਾਲ ਤਾਂ ਕੋਈ ਸਵਾਹ ਹਟਦੀ ਨਹੀਂ।
ਕੱਲੇ
ਜੇ ਹੁਣ ਸਾਰੇ ਆਪਣਾ ਪਿੰਡ ਆ ਕੇ ਵੀ ਆਪਾਂ ਦਿੰਦੇ ਨਹੀਂ ਜ਼ਮੀਨ ਫੈਕਟਰੀ ਵਾਲਿਆਂ ਨੂੰ, ਫੇਰ ਹੀ ਰੋਕ ਲੱਗੂਗੀ।
ਤਾਈ ਤੁਹਾਡੀ ਜ਼ਮੀਨ ਕਿੱਥੇ ਹੈ? ਜ਼ਮੀਨ ਸਾਡੀ ਆਈ ਹੈ। ਉਹ ਤੁਸੀਂ ਤਾਂ ਹੱਥਲੀ ਹੋਏ ਫਿਰਦੇ ਹੋ, ਤੁਸੀਂ ਤਾਂ ਜ਼ਮੀਨਾਂ ਦੇਣ ਨੂੰ ਦੂਜੀ ਪੱਤੀ ਵਾਲੇ ਤਿਆਰ ਹੋਏ ਪਏ, ਸਾਡੀਆਂ ਤਾਂ ਸੁੱਖ ਨਾਲ ਆਈਆਂ ਨੇ। ਮੈਂ ਜੇ ਸਾਰਾ ਪਿੰਡ ਹੀ ਆਪਾਂ ਏਕਾ ਕਰ ਲਈਏ, ਜੇ ਜ਼ਮੀਨਾਂ ਆਪਾਂ ਨਾ ਹੀ ਦਈਏ।
ਨਾ ਦਿਓ ਫਿਰ, ਜੇ ਤੇਰਾ ਨਹੀਂ ਇਰਾਦਾ ਤੂੰ ਨਾ ਦੇ ਭਾਈ, ਚੱਲ
ਹਾਂ ਹਾਂ, ਸਾਡਾ ਇਰਾਦਾ ਨਹੀਂ, ਫਿਰ ਆਪਾਂ ਜ਼ਮੀਨ ਤੇ ਜਵਾਬ ਦੇ ਦਈਏ ਉਹਨਾਂ ਨੂੰ।
ਦੇ ਦੇ ਜਵਾਬ। ਜੇ ਤੂੰ ਐ ਕਰ ਫੇਰ, ਜੇ ਤੇਰਾ ਨਹੀਂ ਇਰਾਦਾ ਵਾਹਣ ਦੇਣ ਤੇ, ਚੱਲ ਮੈਂ ਤੇਰੇ ਮਗਰੀ ਮੈਂ ਸਹਿਮਤ ਹੈ, ਤੂੰ ਐ ਕਰ ਫੇਰ ਵੀ ਤੈਨੂੰ ਅਸੀਂ ਕਿੱਲਾ ਇੱਧਰ ਛੱਪੜਾਂ 'ਚ ਦੇ ਦਿੰਨੇ ਆਪਦਾ, ਭਾਵੇਂ ਸਵਾ ਕਿੱਲਾ ਲੈ ਲਾ ਤੇ ਉਹ ਦੇ ਦੇ ਫਿਰ ਸਾਨੂੰ।
ਅੱਛਾ, ਹਾਂ ਹਾਂ ਹਾਂ, ਠੀਕ ਹੈ ਤਾਈ। ਤੇਰਾ ਭਲਾ ਹੋ ਜੇ, ਪੈਸੇ ਦੀ ਤੂੰ ਡੁੱਲ ਗਈ ਹੈ ਕਰੋੜ ਨੂੰ ਦੇਖ ਕੇ।
ਹੋ ਫਿਰ ਸਵਾ ਕਿੱਲਾ।
ਅੱਛਾ, ਕਿੱਲੇ ਦਾ ਤੂੰ ਸਵਾ ਕਿੱਲਾ ਦੇਣ ਨੂੰ ਤਿਆਰ ਹੈ?
ਹਾਂ ਮੈਂ ਤਿਆਰ ਆ, ਮੈਂ ਦੇ ਦੂੰਗੀ। ਇੱਧਰ ਛੱਪੜਾਂ 'ਚ ਝੋਨਾ ਲੱਗਦਾ, ਦੇਖ ਵਿੱਚ ਮੋਟਰ ਲੱਗੀ ਐ।
ਉਹ ਤੇਰਾ ਭਲਾ ਹੋ ਜੇ ਤਾਈ, ਮੈਂ ਤਾਂ ਤੈਨੂੰ ਸਮਝਾਉਣ ਆਇਆ ਸੀ, ਮੈਂ ਕਿਹਾ ਮਾੜੀ ਮੋਟੀ ਤੈਨੂੰ ਕਿਤੇ ਅਕਲ ਹੋਊ, ਤੂੰ ਸਿਆਣੀ ਹੋਏਗੀ। ਉਹ ਤੂੰ ਤਾਂ ਮੇਰੀ ਮਾਂ ਨਾਲ ਵੀ ਲਾਲਚਨ ਨਿਕਲੀ, ਉਹ ਤਾਂ ਕਰੋੜਾਂ ਦੇ ਕਿੱਲੇ ਹੀ ਖਰਾਬ ਕਰਦੀ ਹੈ, ਤੂੰ ਸਵਾ ਕਿੱਲਾ ਕਰਨ ਨੂੰ ਕਰਨ ਤਿਆਰ ਹੈਗੀ।
ਉਹ ਲਾਲਚ ਨਹੀਂ, ਲਾਲਚ ਨਹੀਂ ਪੁੱਤ, ਅਸੀਂ ਪੈਸਾ ਨਹੀਂ ਦੇਖਿਆ, ਨਾ ਤੇਰੀ ਮਾਂ ਨੇ ਦੇਖਿਆ, ਨਾ ਤੇਰੀ ਕਿਤੇ ਬਹੂ ਨੇ ਦੇਖਿਆ, ਨਾ ਮੈਂ ਦੇਖਿਆ। ਘੱਟਾ ਢੋਣੀਆਂ ਮਰ ਗਈਆਂ ਘਰਾਂ 'ਚ, ਅਸੀਂ ਪੈਸਾ ਨਹੀਂ ਦੇਖਿਆ ਅਜੇ।
ਅੱਛਾ ਅੱਛਾ, ਹੁਣ ਮੈਨੂੰ ਗੱਲਾਂ ਸਮਝ ਆਉਂਦੀਆਂ ਨੇ।
ਹੁਣ ਸਾਨੂੰ ਐ ਲੱਗਦਾ ਵੀ ਅਸੀਂ ਪੈਸੇ ਦੇਖ ਲਾਂਗੇ ਵੀ ਕਹੇ ਜੇ ਹੁੰਦੇ ਆ।
ਠੀਕ ਹੈ ਠੀਕ ਹੈ, ਤੁਹਾਨੂੰ ਜ਼ਮੀਨ ਦਾ, ਤੁਹਾਨੂੰ ਦਾਣਿਆਂ ਦਾ ਨਹੀਂ ਹੈਗਾ, ਤੁਹਾਨੂੰ ਤਾਂ ਹੁਣ ਪੈਸਿਆਂ ਦੀ ਭੁੱਖ ਹੋਈ ਪਈ, ਪੈਸਿਆਂ ਦੀ। ਤਾਈ ਮੇਰੀ ਗੱਲ ਸੁਣ ਲੈ, ਇਹਨਾਂ ਪੈਸਿਆਂ ਦਾ ਕੀ ਕਰੋਗੀਆਂ ਫਿਰ ਤੁਸੀਂ, ਕੀ ਬਣਾ ਲਓਗੀਆਂ? ਜਾਇਦਾਦ ਤਾਂ ਆਪਣੀ ਘਟੀ ਜਾਊ
ਘਰ ਤਾਂ ਜਾਊ ਓਨੀ ਤਾਂ ਹੁਣ ਕਿੱਥੇ ਬਣਦਾ, ਮੈਨੂੰ ਪਤਾ ਹੀ ਹੈ, ਪੈਸਾ ਤਾਂ ਖੁਰੀ ਜਾਣਾ ਘਰੇ।
ਫਿਰ। ਹਾਂ, ਤੈਨੂੰ ਚੰਗਾ ਭਲਾ ਪਤਾ ਵੀ ਪੈਸਾ ਖੁਰਜੂ, ਫੇਰ ਤਾਂ ਅਕਲ ਤੇ ਕੋਈ ਤੁਹਾਡੇ ਤੇ ਪੜਦਾ ਕਿਉਂ ਪਿਆ? ਨਾ ਜ਼ਮੀਨ ਦਿਓ, ਹਟ ਜਾਓ, ਮੇਰੇ ਕਹੇ ਤੋਂ ਹਟ ਜਾਓ। ਜੇ ਆਪਾਂ ਸਾਰੇ ਘਰ ਏਕਾ ਕਰ ਲਈਏ, ਫੈਕਟਰੀ ਲਾਉਣਗੇ ਕਿੱਥੇ ਉਹ? ਕੱਲ ਕਰ ਸਾਰਿਆਂ ਨੂੰ ਲਾਲਚ ਹੋਇਆ ਪਿਆ, ਉਹ ਇੱਕ ਦੂਜੇ ਨੂੰ ਮੂਹਰੇ ਹੋ ਕੇ ਜ਼ਮੀਨਾਂ ਦੇਈ ਜਾਂਦੇ ਆ, ਪਤਾ ਨਹੀਂ ਤੁਹਾਡੇ ਦਿਮਾਗ ਨੂੰ ਕੀ ਹੋਇਆ।
ਲਾਲਚ ਨੂੰ ਹੋਇਆ ਪਿਆ, ਆਪਾਂ ਨੂੰ ਲਾਲਚ ਹੈ ਵੀ ਆਪਾਂ ਦੇ ਦਈਏ, ਆਪਾਂ ਪੈਸੇ ਲਵਾਂਗੇ ਬਾਹਲੇ, ਹੋਰਾਂ ਨੂੰ ਆਪਣੇ ਨਾਲ ਦੇ ਭੈਣ ਭਾਈਆਂ ਨੂੰ ਹੋਰਾਂ ਨੂੰ ਵੀ ਲਾਲਚ ਹੋਇਆ ਪਿਆ ਵੀ ਕਦਾ ਦੇ ਦਈਏ ਵਾਹਣ।
ਤਾਈ ਮੇਰੀ ਗੱਲ ਸੁਣ ਲੈ, ਕਿੰਨਾ ਮਰਜ਼ੀ ਲਾਲਚ ਕਰੀ ਜਾਓ, ਆਪਣਾ ਇੱਕ ਕਿੱਲਾ ਆਊ ਦੋਨੇ ਘਰਾਂ ਦਾ ਪੰਜਾਹ ਪੰਜਾਹ ਲੱਖ ਹੀ ਆਉਂਦੇ।
ਹਾਂ ਹਾਂ,
ਮੇਰੀ ਤਾਈ ਤੇ ਮੇਰੇ ਘਰਾਂ ਤਾਂ ਐਵੇਂ ਰੌਲਾ ਪਾਉਂਦੀਆਂ ਨੇ, ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ। ਜ਼ਮੀਨ ਜਾਊ ਵੰਡੀ, ਦੇਖ ਲੈ ਪੈਸੇ ਹੀ ਵੰਡੇ ਜਾਣਗੇ। ਪੰਜਾਹ ਪੰਜਾਹ ਲੱਖ ਦਾ ਤੁਸੀਂ ਕੀ ਲੈ ਲਓਗੇ? ਜਾਂ ਪੰਜਾਹ ਲੱਖ ਦਾ ਕਿਤੇ ਇੱਕ ਕਿੱਲਾ ਵੀ ਨਹੀਂ ਆਉਣਾ ਜ਼ਮੀਨ ਦਾ।
ਆਉਣਾ ਤਾਂ ਨਹੀਂ, ਕਦੋਂ ਆਪਣੇ ਜ਼ਮੀਨ ਮਹਿੰਗੀ ਹੋਈ ਜਾਂਦੀ ਹੈ, ਹੋਰਾਂ ਦੀ ਭਾਅ ਹੋ ਜੂ।
ਹਾਂ, ਨਾਲੇ ਮੇਰੀ ਗੱਲ ਸੁਣ ਲੈ ਤਾਈ, ਤੈਨੂੰ
ਅਜੇ ਆਪਣੇ ਤਾਂ ਦੋ ਢੇਰੀਆਂ ਹੀ ਬਣਨਗੀਆਂ ਤੇ ਲੋਕਾਂ ਦੇ ਆ ਨਹੀਂ ਪਤਾ ਦਸ ਦਸ ਹਿੱਸੇ ਪਾਏ ਬਣ ਜਾਣ।
ਬਸ ਆਹੀ ਗੱਲ ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦਾ ਸੀ ਵੀ ਵੰਡੀਆਂ ਪੈ ਜਾਣਗੀਆਂ, ਦਸ ਦਸ ਲੱਖ ਰੁਪਈਆ ਲੋਕਾਂ ਨੂੰ ਆਜੂ ਚੱਕੀ ਤੁਰੇ ਫਿਰਨਗੇ, ਨਾ ਤਾਂ ਉਹਦਾ ਘਰ ਬਣਨਾ ਨਾ ਬਣਨੀ ਹੈ ਜ਼ਮੀਨ, ਐਂ ਖੱਖਰ ਭੱਖਰ ਕਰ ਲਓਗੇ। ਹਾਂ ਮੈਨੂੰ ਪਤਾ ਤੁਸੀਂ ਐਂ ਖੱਖਰ ਭੱਖਰ ਕਰਨੇ ਆ।
ਹਾਂ, ਬਸ ਉਹੀ ਜੀ ਰਹਿ ਜਾਣਗੇ ਨਾ। ਫੇਰ ਤੂੰ ਮੈਨੂੰ ਹੁਣ ਦੱਸ ਕੇ ਜਾ ਪੱਕੀ ਗੱਲ ਵੀ ਫੇਰ ਤੈਨੂੰ ਅਸੀਂ ਕਿੱਲਾ ਦੇਈਏ ਭਾਈ ਉਧਰ ਸਵਾ ਕਿੱਲਾ ਤੇ ਇਹ ਫਿਰ ਤੂੰ ਸਾ- ਸਾਨੂੰ ਦੇ ਦੇ, ਇੱਧਰ ਦਾ ਕਿਹੜਾ ਫੈਕਟਰੀ ਚ ਆਉਂਦਾ ਹੈਗਾ।
ਕਿਵੇਂ? ਕੋਈ ਨੀ, ਮੈਂ ਜਾ ਕੇ ਕਰਦਾ ਰਾਏ, ਮੇਰੀ ਮਾਂ ਨਾਲ ਰਾਏ ਕਰੂੰਗਾ, ਜਿਵੇਂ ਉਹ ਕਹੂਗੀ ਉਵੇਂ ਤੀਕਰੀ ਕਰ ਦਾਂਗੇ।
ਲੈ ਆਹੋ, ਫੇਰ ਤੇਰੀ ਮਾਂ ਦੀ ਪੁੱਗਦੀ ਐ, ਤੇਰੀ ਤਾਂ ਪੁੱਗਦੀ ਨਹੀਂ ਹੁਣ, ਬੰਦਿਆਂ ਦੀ ਕਿੱਥੇ ਪੁੱਗਦੀ, ਹੁਣ ਤਾਂ ਬੁੜੀਆਂ ਦੀ ਪੁੱਗਦੀ ਐ।
ਉਹ ਤਾਈ ਜਦੋਂ ਤੈਨੂੰ ਇੰਨਾ ਲਾਲਚ ਹੋਇਆ ਪਿਆ, ਉਨੀ ਮੇਰੀ ਮਾਂ ਨੂੰ ਲਾਲਚ ਹੋਇਆ ਪਿਆ।
ਤਾਂ ਹੀ ਤਾਂ ਲੜਾਈ ਕਰਨ ਆਉਂਦੇ ਤੇਰੀ ਮਾਂ ਚੱਕ ਚੱਕ ਨਾਲੀਆਂ ਕੱਢਣ ਵਾਲੇ ਉੱਥੇ ਲੜਾਈਆਂ ਕਰਦੀ ਐ, ਤੈਥੋਂ ਡਰਦੀ ਨਹੀਂ ਤੇਰੀ ਮਾਂ, ਤੈਥੋਂ ਨਹੀਂ ਡਰਦੀ, ਕਿਵੇਂ ਲੜਾਈਆਂ ਕਰਦੀ ਐ ਬੰਦਿਆਂ ਵਾਂਗੂ। ਰੋਕਿਆ ਕਰ ਮਾੜਾ ਮੋਟਾ ਉਹਨੂੰ।
ਉਹ ਤਾਈ ਮੈਂ ਉਹਨੂੰ ਕੀ ਰੋਕਾਂ ਹੁਣ ਨਾ, ਜਿਹੜੀ ਗੱਲ ਮੈਂ ਤੈਨੂੰ ਕਹੀ ਸੀ ਤੈਨੂੰ ਵੀ ਉਨੀ ਲਾਲਚ ਜਾਗਿਆ ਪਿਆ। ਜੇ ਮੈਂ ਨਾ ਕਿੱਲਾ ਫੈਕਟਰੀ ਵਾਲਿਆਂ ਨੂੰ ਦੇਊਂ, ਤੂੰ ਦੇਣ ਨੂੰ ਤਿਆਰ ਹੋ ਜਾਏਗੀ, ਜ਼ਮੀਨ ਤਾਂ ਹੁਣ ਆਪਣੀ ਜਾਊਗੀ। ਮੇਰੀ ਗੱਲ ਸੁਣ ਲੈ, ਸਾਡੀ ਜ਼ਮੀਨ ਆਈ ਹੈ, ਅਸੀਂ ਕਿੱਲਾ ਦੇਵਾਂਗੇ, ਜਿੱਥੇ ਸੋਤੋਂ ਜ਼ੋਰ ਲੱਗਦਾ ਤੁਸੀਂ ਲਾ ਲਓ, ਤੁਹਾਨੂੰ ਪੰਜ ਪੈਸੇ ਵੀ ਨਹੀਂ ਸੀ ਦਿੰਦੇ ਹੁਣ।
ਪੰਜ ਪੈਸੇ ਤਾਂ ਕਿਉਂ ਨਹੀਂ ਦਿੰਦੇ, ਪੰਜ ਪੈਸੇ ਤਾਂ ਤੇਰੇ ਫਰਿਸ਼ਤੇ ਵੀ ਦੇਣਗੇ, ਤੂੰ ਦੇ ਛੱਡ। ਤੂੰ ਤਾਂ ਮਿੰਟ ਚ ਆਖੇਂਗਾ ਵੀ ਤਾਈ ਆ ਜਾਓ, ਅੱਧੇ ਪੈਸੇ ਚੱਕ ਲਓ, ਕਿਦੋਂ ਸਾਨੂੰ ਅੱਧਾ ਉੱਥੋਂ ਕਿੱਲਾ ਦੇਤਾ, ਤੂੰ ਤਾਂ ਭੱਜਿਆ ਫਿਰ ਕਦੇ ਤੈਨੂੰ ਝੋਨੇ ਵਾਲਾ ਵਾਹਣ ਮਿਲ ਗਿਆ ਅੱਧਾ ਕਿੱਲਾ। ਦੇਖ ਲੈ, ਇਹ ਵੀ ਆਪਦੇ ਜਾਣੀ ਗੋਲ ਮੋਲ ਗੱਲਾਂ ਕਰਦਾ ਮੁੰਡਾ ਵੀ ਜਾਣ ਕੇ, ਹੁਣ ਮਾਂ ਨੇ ਭੇਜਿਆ ਸਿਖਿਆ ਕੇ ਤੂੰ ਤਾਈ ਦੀਆਂ ਗੱਲਾਂ ਸੁਣ ਕੇ ਆ। ਮੈਂ ਆਈ ਨਹੀਂ ਗੱਲਾਂ ਚ ਆਉਂਦੀ ਤੇਰੀਆਂ ਚ।
ਕਿਹੜੇ ਵੇਲੇ ਹੋ ਗਏ ਬੇਬੇ ਨੂੰ ਗਈ ਨੂੰ, ਬੂਆ ਮਰ ਜਾ, ਇਹ ਤਾਂ ਨਾਲੀਆਂ 'ਚ ਮਾਰ ਕੇ ਇਹ ਖੁਰਪਾ ਜਿਹਾ ਚੱਕੀ ਫਿਰਦੀ ਐ। ਇੱਥੇ ਕੋ ਲਈ ਆਉਣੀ ਆ ਹੁਣ ਲਿਬੜਿਆ ਹੋਏ
ਨਹੀਂ ਬਸ ਕਰ ਜਾ ਤੂੰ, ਮੇਰਾ ਅੱਗੇ ਬਥੇਰਾ ਬਲੱਡ ਵਧਿਆ ਪਿਆਗਾ।
ਨਾ। ਫਿਰ ਖਾਲੀ ਕੱਢਣ ਗਈ ਸੀ ਇਹਨੂੰ ਲੈ ਕੇ, ਕੀ ਹੈ ਖਾਲੀ 'ਚ?
ਨੀ ਖਾਲੀ ਕਿਉਂ ਕੱਢਣਗੇ ਸੀ? ਤੇਰੀ ਤਾਈ ਨੂੰ ਕੱਢ ਕੇ ਆਈ ਆ ਖਾਲੀ ਚੋਂ,
ਨਾ ਤਾਈ ਖਾਲੀ 'ਚ ਡਿੱਗ ਪਈ।
ਆ ਖੁਰਪੇ ਨਾਲ ਕੱਢ ਕੇ ਆਈ ਆ।
ਤਾਈ ਕਾਲੀ ਚੋਂ ਕਿਵੇਂ ਨਿਕਲੀ? ਕਿਉਂ ਕਮਲ ਮਾਰੀ ਜਾਂਦੀ ਐ? ਕਿਉਂ ਖੁਰਪਾ ਚੱਕੀ ਫਿਰਦੀ ਐ?
ਉਹਨੂੰ ਵੱਢਣ ਗਈ ਸੀ ਤੇਰੀ ਤਾਈ ਨੂੰ, ਕੁੱਟ ਕੇ ਆਈ ਇਹਨੂੰ ਆ ਜ਼ਮੀਨ ਦੇ ਕਿੱਲੇ ਪਿੱਛੇ।
ਖੁਰਪੇ ਨਾ ਕਾਹਦੇ ਪਿੱਛੇ? ਤਾਈ ਤਾਂ ਨਹੀਂ ਆਪਣਾ ਖਹਿੜਾ ਛੱਡਦੀ। ਦੇਖ ਬੇਬੇ, ਤਾਈ ਤਾਂ ਭਾਲਦੀ ਐ ਪੈਸੇ, ਕਹਿੰਦੀ ਮੈਨੂੰ ਅੱਧੇ ਪੈਸੇ ਦੇ ਦਿਓ, ਮੈਂ ਤੁਹਾਨੂੰ ਅੱਧਾ ਕਿੱਲਾ ਜ਼ਮੀਨ ਦਾ ਦੇ ਦੂੰ।
ਆਖਿਆ ਮੈਂ ਮੈਂ ਕਿਹਾ ਜੇ ਸਾਡੇ ਘਰੇ ਵੜ ਗਈ ਨਾ ਤੇਰੇ ਦੋਨੇ ਗਿੱਟੇ ਵੜ ਦੂੰ।
ਹਾਂ, ਬੜੀ ਸੀ ਤੇਰੇ ਮਗਰੋਂ ਆ ਕੇ ਗਈ ਐ ਮੇਰੇ ਕੋਲੇ। ਮੈਂ ਤਾਂ ਆਪ ਫਿਰ ਬਥੇਰੀ ਬੁਰੀ ਕੀਤੀ ਉਹਦੇ ਨਾਲ, ਮੈਂ ਤਾਂ ਭਜਾਤੀ।
ਤੂੰ ਬਾਹਰ ਡਾਲਿਆ ਕਰ, ਬਾਹਰ ਡਾਲਿਆ ਕਰ ਜਾਂਦੀ ਹੈ।
ਲੈ ਬਾਹਰ ਨੂੰ ਆਪਾਂ ਡਰਦੇ ਹਾਂ ਕਿਸੇ ਤੋਂ? ਆਪਣੀ ਜ਼ਮੀਨ ਹੈ। ਨਾਲੇ ਨਾ ਤੇਰਾ ਮੁੰਡਾ ਕਹਿੰਦਾ ਕਿ ਆਪਾਂ ਨਹੀਂ ਜ਼ਮੀਨ ਦਾ ਕਿੱਲਾ ਦਿੰਦੇ, ਕਿੱਲਾ ਜ਼ਮੀਨ ਦਾ ਤੇਰੇ ਨਾਲ ਹੈ। ਹੁਣ ਐਂ ਕਰ, ਦਲਾਲ ਭਾਲ ਕੋਈ, ਭਾਵੇਂ ਆਪਾਂ ਨੂੰ ਪੈਸੇ ਦੇਣੇ ਪੈ ਜਾਣ ਵਿੱਚੋਂ, ਆਪਾਂ ਵੇਚਾਂਗੇ ਜ਼ਮੀਨ ਸੱਕ ਨੂੰ।
ਦਲਾਲ ਤਾਂ ਹੁਣ ਫੈਕਟਰੀ ਵਾਲੇ ਲੈਣਗੇ,
ਨਹੀਂ ਕੋਈ ਦਲਾਲ ਵੀ ਭਾਲ ਲਾ ਫੈਕਟਰੀ ਵਾਲਿਆਂ ਨੂੰ ਦਬਾਉਣ ਵਾਲਾ ਹੈਗਾ,
ਮੈਂ ਤਾਂ ਸਿੱਧੀ ਵੇਚ ਦੂੰਗੀ, ਐਵੇਂ ਫਿਰ ਉਹਨੂੰ ਦਲਾਲ ਨੂੰ ਦੇਣਾ ਵਿੱਚ ਲੱਖ ਰੁਪਈਆ,
ਉਹ ਮਿੰਟ ਚ ਕਰਾ ਦੂਗਾ ਕੰਮ, ਆਪਾਂ ਟਾਈਮ ਲੱਗ ਜੂਗਾ।
ਟਾਈਮ ਨਹੀਂ ਲੱਗਦਾ।
ਬੇਬੇ,
ਹਾਂ
ਹਾਂ ਕਿੱਧਰ ਆ ਗਿਆ ਤੂੰ?
ਤੁਸੀਂ ਕਿਉਂ ਲੜੀ ਜਾਂਦੀ ਹੋ? ਮੈਂ ਮੇਰੀ ਤਾਈ ਕੋਲੇ ਗਿਆ ਸੀ, ਮੈਂ ਇੱਕ ਫੈਸਲਾ ਕਰਕੇ ਆਇਆ,
ਹਾਂ ਕੀ
ਤਾਈ ਨਾ, ਅੱਛਾ ਤਾਈ ਮੰਨ
ਤੁਹਾਨੂੰ ਮਨਜ਼ੂਰ ਹੈ?
ਦੱਸ ਦੱਸ।
ਗਈ, ਤਾਈ ਮੰਨ ਗਈ ਮੈਂ ਪੈਸੇ ਨਹੀਂ ਚੱਕਦੀ।
ਉਹ ਤਾਂ ਮੰਨ ਕੀ ਗਈ,
ਹਾਂ
ਹਾਂ
ਆਪਾਂ ਨੂੰ ਤਾਂ ਇੱਕ ਕਿੱਲੇ ਦਾ ਸਵਾ ਕਿੱਲਾ ਦੇਣ ਨੂੰ ਤਿਆਰ ਹੈ।
ਲੈ ਦੇਖ ਲੈ ਕੁੱਡਗਾ
ਖੜ ਜਾ, ਸੋਨੇ ਦੀ ਗੱਲ ਕਿਵੇਂ?
ਉਹ ਕਹਿੰਦੀ ਭਾਈ ਐਂ ਕਰੋ, ਜਿਹੜਾ ਤੁਹਾਡਾ ਕਿੱਲਾ ਆਉਂਦਾ ਹੈਗਾ ਫੈਕਟਰੀ 'ਚ, ਉਹ ਤਾਂ ਮੈਨੂੰ ਸਮਾ ਦਿਓ, ਤੇ ਮੈਂ ਤੁਹਾਨੂੰ ਸਵਾ ਕਿੱਲਾ ਨਾ ਰੌਣੀ 'ਚ ਜੀਰੀ ਵਾਲਾ ਵਾਹਣ ਛੱਪੜਾਂ 'ਚ, ਉਹ ਤੁਹਾਨੂੰ ਸਮਾ ਦਿੰਨੀ ਆ।
ਹੂੰ ਹੂੰ
ਉਹ ਆਪਾਂ ਨੂੰ ਤਾਂ ਇੱਕ ਕਿੱਲੇ ਦਾ ਸਵਾ ਕਿੱਲਾ ਬਣ ਜਾਊਗਾ ਤੇ ਵਧੀਆ।
ਅੱਛਾ ਤੂੰ ਟਿੱਕੇ ਖੜ ਜਾ, ਲਾ ਕੇ ਦੇ ਝਾੜੂ, ਤੇਰਾ ਬੰਦਾ ਬਣਾ ਦਾਂਗੇ ਮੈਂ ਤੈਨੂੰ ਦੱਸਾਂ।
ਟਿੱਕੇ ਬਾਜਾ ਤੂੰ ਇਸੇ ਦਾ ਸਿਰ ਪਾੜਨਾ ਤੂੰ ਜਾ ਭੱਜ ਜਾ ਇੱਥੋਂ।
ਮੇਰੀ ਖੜ ਜਾ ਬੇਬੇ, ਮੇਰੀ ਗੱਲ ਐ ਸੁਣ, ਤਾਈ ਦਿੰਦੀ ਆ ਤੈਨੂੰ ਸਵਾ ਕਿੱਲਾ ਤੇ ਤੈਨੂੰ ਬਣਦੇ ਆ ਕਿੱਲੇ ਦੇ ਚਾਰ ਕਿੱਲੇ। ਤੈਨੂੰ ਚਾਰ ਕਿੱਲੇ ਚੰਗੇ ਕਿ ਸਵਾ ਕਿੱਲਾ ਚੰਗਾ? ਚੱਲ ਤਾਈ ਦੇ ਕੋਲ ਹੀ ਨਿਕਲ ਕਰਾਂ, ਚੱਲ ਚੱਲ ਚੱਲ, ਅਸੀਂ ਆਪੇ ਅਸੀਂ ਆਪੇ ਕਰ ਲਾਂਗੇ।
ਉਹ ਪਿੰਡ ਦਾ ਸਵਾ ਕਿੱਲੇ ਹੀ ਬਥੇਰਾ। ਮੇਰੀ ਗੱਲ ਸੁਣੋ, ਚਾਰ ਚੂਰ ਨਹੀਂ ਤੁਹਾਨੂੰ ਬਣਦੇ ਉੱਥੇ।
ਸਾਹ ਤੂੰ ਉੱਠ ਜਾ ਪਰੇ, ਨਹੀਂ ਇਹ ਤੈਨੂੰ ਕੁੱਟਾਂਗੀਆਂ ਫੜ ਕੇ ਫਿਰ। ਖੜ ਜਾ ਖੜਾ।
ਨਿਕਲ ਪਤੜਾ ਨਾ ਹੋਵੇ, ਤਾਈ ਮਗਰ ਲੱਗਿਆ ਫਿਰਦਾ ਹੈ।
ਹੈਂ? ਹਾਂ
ਜਾ ਕੰਜਰਾ, ਕੰਜਰ ਨਾ ਹੋਵੇ।
ਹਾਏ ਹਾਏ ਬੇਬੇ, ਭਾਲ ਨੀ ਦਲਾਲ ਹੁਣੀ ਆ, ਫੜਾ ਖੁਰਪਾ ਜਾ, ਕਰ ਗੱਲ, ਫੋਨ ਕੱਢ।
ਫੋਨ ਕੱਢ, ਮੇਰੇ ਕੋਲ ਹੈਗਾ ਉਸ ਦਾ ਫੈਕਟਰੀ ਆਏ ਦਾ।
ਉਹ ਲਾ ਉਹਨੂੰ ਕਹੀ ਭਾਈ ਛੇਤੀ ਲੈ ਸਾਡਾ ਕਿੱਲਾ, ਅਸੀਂ ਤਾਂ ਨਿਮੇੜਨਾ ਜਾਬਾ।
ਆ ਜਾ
ਕੇਰਾਂ ਇਹ ਬਾਹਰ ਕੱਢਿਆ ਇਹਦੇ ਹੁੰਦੇ ਨੂੰ ਕਰਦੇ ਕੰਮ।
ਹੈਲੋ, ਹਾਂ ਭਾਈ ਫੈਕਟਰੀ ਤੇ ਬੋਲਦੇ ਹੋ? ਹਾਂ ਹਾਂ ਅਸੀਂ ਜ਼ਮੀਨ ਵਾਲੇ ਬੋਲਦੇ ਹਾਂ। ਅੱਛਾ ਕੀ ਭਾਅ ਨੂੰ?
ਕਹਿ ਹਾਂ ਸਾਡੀ
ਹਾਂ ਹਾਂ ਕੀ ਭਾਅ ਨੂੰ? ਡੂਢ ਕਰੋੜ ਨੂੰ, ਡੂਢ ਕਰੋੜ ਨੂੰ।
ਕਰੋੜ ਦਿੰਦੇ ਐ। ਹੈ ਕਰੋੜ ਹੀ ਦਿੰਦੇ ਆ, ਉਹ ਗੱਪ ਮਾਰਦਾ ਉਹ।
ਨਹੀਂ ਗੱਪ ਮਾਰਦਾ, ਕਹਿੰਦਾ ਭਾਈ ਦੋ ਦਿਨਾਂ ਚ ਚੜ ਗਈ ਤੁਹਾਡੇ ਪਿੰਡ ਦੇ, ਕਹਿੰਦਾ ਉਹ ਕਰਨ ਲੱਗ ਗਏ, ਮੁੱਕਣ ਲੱਗ ਗਏ ਸੀ, ਭਾਅ ਚੜਾਤਾ।
ਅੱਛਾ ਡੂੜ ਨੂੰ ਹੋ ਗਈ।
ਹਾਂ ਡੂਢ ਨੂੰ ਹੋ ਗਈ।
ਨਹੀਂ ਬੇਬੇ ਚੁੱਪ ਕਰਕੇ ਕਹਿ ਦੇ, ਦੇ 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 ਦੇ
ਅੱਛਾ ਭਾਈ ਆ ਜਾਓ ਬਸ ਕੱਲ ਨੂੰ ਸਾਡੇ ਨਾਲ ਤਾਂ ਕਰ ਲਓ ਰਿਸ਼ਤੇ।
ਅੱਜ ਹੀ ਆ ਜਾਓ, ਕੱਲ ਕੀ
ਓਹੋ ਚੰਗਾ ਭਾਈ ਅੱਜ ਹੀ ਆ ਜਾਓ, ਮੈਨੂੰ ਤਾਂ ਬਾਹਲੀ ਕਾਹਲੀ ਹੈ, ਅੱਜ ਹੀ ਆ ਜਾਓ।
ਤੂੰ ਕਹਿ ਦੇ।
ਆਓ ਨਾ, ਚੰਗਾ ਚੰਗਾ ਆ ਜਾਓ ਆ ਜਾਓ।
ਲੈ ਉਹ ਤਾਂ ਮਿੰਟ ਚ ਆ ਜਾਣਗੇ, ਅਗਲੇ ਨੂੰ ਜ਼ਮੀਨ ਮਿਲਦੀ ਐ।
ਆ ਹੁਣ ਆਉਣੇ ਕਹਿੰਦੇ ਸੀ ਗੱਡੀ ਲੈ ਕੇ, ਤੂੰ ਤਿਆਰ ਹੋ ਜਾ ਜਾ
ਆਉਂਦੇ ਤਿਆਰ ਮੈਂ ਕਿੱਧਰ ਹੋਣਾ ਹੈ?
ਤਿਆਰ ਮੇਰੇ ਨਾਲ ਬਾਗ ਚੱਲੀ। ਪੈਸੇ ਫਿਰ ਉੱਥੇ ਗੂਗਲ ਪੇ ਕੌਣ ਕਰੂਗਾ? ਉਹਦੇ ਬੈਂਕ ਚ ਬੈਂਕ ਚ ਧਰਨੇ ਆ,
ਅੱਛਾ ਨਾਲ ਚੱਲਣਾ ਪਊ। ਚੱਲ ਫਿਰ ਵੱਡਾ ਫੋਨ ਚੱਕ ਦਿੰਗਾ, ਨਾਲੇ ਆ ਜਾ, ਚੱਲ ਬੈਂਕ 'ਚ ਫਿਰ ਆਪਾਂ ਨਾਲ ਹੀ ਚੱਲਾਂਗੇ, ਕੰਮ ਨਿਮੇੜ ਜਾਂਗੇ।
ਬੈਂਕ ਚ ਧਰਾਂਗੇ, ਹੋਰ ਕੀ। ਨਹੀਂ ਵੀ ਉਹਨਾਂ ਤਾਂ
ਆ ਜਾ ਭੱਜਾ, ਮੈਂ ਪਾ ਲਾਂ ਦੂਜੇ ਕੱਪੜੇ ਫਿਰ। ਖੜ ਜਾ,
ਦੂਜੇ ਕੱਪੜੇ ਪਾ ਲਾ ਤੇ ਆਹ ਚੱਕ ਲੈ ਆਪਣੇ ਕਾਗਜ਼ ਪੱਤਰ ਸਾਰੇ।
ਚੰਗਾ ਚੰਗਾ ਸਾਰਾ ਕੁਝ ਚੱਕ ਲੂੰਗੀ। ਤੂੰ ਦੱਸ ਕਾਗਜ਼, ਮੈਨੂੰ ਨਹੀਂ ਪਤਾ ਕਿੱਥੇ ਨਾ ਜਾ ਮੇਰੇ ਨਾਲ।
ਆਹੋ ਚੱਕ ਲੈ ਚੱਲ।